ਲੈ ਚੱਲ ਮੈਂ ਕਿਹਾ ਮਿਲਿਆ ਮੈਂ ਜਾ ਕੇ ਪੇਕੀ, ਨਾਲੇ ਤਾਂ ਬਾਈ ਗਰਲਾਲ ਕਿਆਂ ਨੂੰ ਮਿਲ ਜੂੰਗੀ, ਹਰਪ੍ਰੀਤ ਹੋਰਾਂ ਨੂੰ। ਚੱਲ ਛੁੱਟੀ ਦਾ ਲਾਹਾ ਤੱਕ ਲਿਆ ਮੈਂ ਵੀ, ਅੱਜ ਇੱਥੇ ਆ ਗਈ, ਕੱਲ ਨੂੰ ਚੱਲ ਭੈਣ ਕੋਲੇ ਵਗ ਜੂੰਗੀ। ਆਈ ਆਹੀ ਪੰਜ ਸੱਤ ਛੁੱਟੀਆਂ ਨੇ ਮੇਰੀਆਂ ਤਾਂ ਆਈਂ ਲੰਘ ਜਾਣਗੀਆਂ।
ਆ ਕਿੱਧਰੋਂ ਆਉਂਦੀ ਆ ਮੂੰਹ ਚੱਕੀ, ਅੱਜ ਫੇਰ ਆਉਂਦੀ ਹੈਗੀ, 10 ਦਿਨ ਨਹੀਂ ਪੈਣ ਦਿੰਦੀ।
ਸਤਿ ਸ੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਭਾਈ, ਹੋਰ ਕਿਵੇਂ ਠੀਕ ਆ ਭਾਈ?
ਹਾਂ ਠੀਕ ਆ ਤਾਈ, ਤੂੰ ਕਿਵੇਂ ਇੱਥੇ ਬੈਠੀ ਆ? ਗਰਮੀ 'ਚ ਵੀ ਉਰੀ ਬੈਠੀ ਰਹਿਨੀ ਆ ਤੂੰ।
ਨਾ ਕੀ ਗੱਲ ਭਾਈ, ਤੈਨੂੰ ਇੱਥੇ ਬੈਠੀ ਦੀ ਕੀ ਤਕਲੀਫ ਆ ਭਾਈ ਮੇਰੀ?
ਨਾ ਨਾ ਤਾਈ, ਤਕਲੀਫ ਤਾਂ ਕੀ ਹੋਣੀ ਸੀ, ਵਧੀਆ ਸਮਾਂ ਚੰਗੀ ਗੱਲ, ਉਹੀ ਗੱਲ ਬਾਹਰ 'ਚ ਬੰਦਾ ਚੰਗਾ ਲੱਗਦਾ ਬੈਠਾ।
ਚੰਗਾ ਤਾਂ ਭਾਈ ਕਾਹਨੂੰ ਲੱਗਦਾ, ਤੈਨੂੰ ਤਾਂ ਐ ਵੀ ਜੇ ਕੇਰਾਂ ਤਾਈ ਮਰੇ ਤਾਂ ਕੇਰਾਂ ਜਰਕਦੇ ਨੇ ਭੋਗ ਪਏ ਜੇ ਤਾਂ ਮੈਨੂੰ ਖੁੱਲਾ ਹੋ ਜਾਣਾ ਆਉਣ ਜਾਣ ਨੂੰ ਵਧੀਆ।
ਤਾਈ ਮੈਂ ਮਸਾਂ ਤਾਂ ਆਉਣੀ ਆ ਸਾਲ 6 ਮਹੀਨੇ ਤੋਂ, ਉਦੀ ਤੂੰ ਮੈਨੂੰ ਹਾਂ ਸੁਣਾਉਣ ਲੱਗ ਜਾਨੀ ਆ। ਤੂੰ ਸਿੱਧੇ ਹੀ ਕਹਿ ਦਿਆ ਕਰਨਾ ਵੀ ਰਾਜਵੀਰ ਸਾਡੇ ਆਇਆ ਨਾ ਕਰ।
ਨਾ ਭਾਈ ਤੇਰੀ ਮਾਂ ਨਹੀਂ ਸੀ ਮੈਨੂੰ ਸੁਣਾਉਂਦੀ, ਤੇਰੀ ਮਾਂ ਕੀ ਮੈਨੂੰ ਥੋੜੀਆਂ ਸੁਣਾਉਂਦੀ ਸੀ, ਬਥੇਰੀਆਂ ਕਰਦੀ ਸੀ ਤੇਰੀ ਮਾਂ ਵੀ ਮੇਰੇ ਨਾਲ ਬਾਈਤਾ।
ਫਿਰ ਤਾਈ ਹੁਣ ਤੂੰ ਮੇਰੀ ਮਾਂ ਦੇ ਬਦਲੇ ਮੇਰੇ ਤੋਂ ਲੜੇ ਆ? ਮੈਂ ਤਾਂ ਤੁਹਾਨੂੰ ਕਦੇ ਵੀ ਨਹੀਂ ਕੁਛ ਆਖਿਆ।
ਨਾ ਤੂੰ ਭਾਈ ਤੇਰੀ ਮਾਂ ਨੂੰ ਕਹਿੰਦੀ ਨਹੀਂ ਸੀ ਹੁੰਦੀ ਵੀ ਤੂੰ ਤਾਈ ਨਾਲ ਲੜਦੀ ਆਂਗੀ, ਇੱਕ ਦਿਨ ਨਹੀਂ ਸੀ ਕਿਤੇ ਸਮਝਾਇਆ।
ਤਾਈ ਮੇਰੀ ਮੰਨ ਲੇਂਗੀ ਤੂੰ ਵੀ ਮੇਰੀ ਮਾਂ ਮੰਨੂਗੀ? ਕੋਈ ਨਹੀਂ ਕਿਸੇ ਦੀ ਮੰਨਦਾ। ਮੇਰਾ ਤਾਂ ਦਿਲ ਸਾਫ਼, ਉਹੀ ਗੱਲ, ਮੈਨੂੰ ਤਾਂ ਹਰਪ੍ਰੀਤ ਦਾ ਚਾਅ ਵੀ ਚੱਲ ਮੇਰੀ ਭਰਜਾਈ ਆ, ਬਾਈ ਨੂੰ ਮਿਲਣ ਆ ਜਾਨੀ ਆ, ਉਹੀ ਗੱਲ ਮੋਹ ਪਿਆਰਾ, ਨਹੀਂ ਇੰਨੀ ਬੇਇੱਜ਼ਤੀ ਕੋਈ ਨਹੀਂ ਕਰਾਉਂਦਾ ਕਿਸੇ ਤੋਂ।
ਨਾ ਬੇਟੀ ਭਾਈ ਤੂੰ ਉਹੀ ਗੱਲ ਵਾਂਗੂ ਤੇਰੀ ਮਾਂ ਨਹੀਂ ਸੀ ਕਰਦੀ ਮੇਰੀ, ਤੇਰੀ ਮਾਂ ਨੇ ਮੈਨੂੰ ਦਿੱਤਾ ਕੀ ਸੀ ਵੰਡ ਕੇ?
ਚੱਲ ਕੋਈ ਨਹੀਂ ਤਾਈ, ਮੈਂ ਤਾਂ 5-10 ਮਿੰਟਾਂ ਵਗ ਜਾਨੀ ਆ। ਭਾਈ ਤੂੰ ਤਾਂ ਮੇਰੇ ਨਾਲ ਆਈ ਗੁੱਸਾ ਕਰਨ ਲੱਗ ਜਾਨੀ ਆ।
ਜਾ ਵਗ ਜਾ ਭਾਈ, ਤੈਨੂੰ ਕਿਹੜਾ ਅਸੀਂ ਚਿੱਠੀ ਪਾ ਕੇ ਤੇ ਫੋਨ ਕਰਕੇ ਸੱਦਿਆ ਸੀ? ਲੈ, ਵਗ ਜਾਨੀ ਆ, ਨਾਲੇ ਰੋਹ ਮਾਰਦੀ ਹੈਗੀ, ਨਾਲੇ ਆ ਜਾਂਦੀ ਐ, ਚਾਰ ਦਿਨ ਪੈਣ ਨਹੀਂ ਦਿੰਦੀ। ਉਹੀ ਗੱਲ ਮੰਗੂ ਮੈਨੂੰ ਤਾਂ ਇਹ ਮਰੀ ਚਾਹੁੰਦੀ ਐ ਵੀ ਜੇ ਕੇਰਾ ਮਰ ਜੇ ਤਾਂ ਕੇਰਾ ਮੈਨੂੰ ਵੀ ਕੇਰਾ ਚਾਰੇ ਰਾਹ ਖੁੱਲੇ ਹੋ ਜਾਣ, ਜਰਕਦੇ ਨੇ ਆਇਆ ਕਰਾਂ, ਜਰਕਦੇ ਨੇ ਜਾਇਆ ਕਰਾਂ, ਮਨ ਮਨ ਦੀਆਂ ਚੀਜ਼ਾਂ ਲੈ ਕੇ ਜਾਇਆ ਕਰਾਂ, ਭਾਬੀ ਤੋਂ ਆਪਦੀ ਤੋਂ ਉਹ ਤੋਂ ਹਰਪ੍ਰੀਤ ਤੋਂ। ਹੁਣ ਮੇਰਾ ਮਨ ਦੀ ਆਚ ਆ, ਦੇਖ ਕੇ ਮੱਥੇ ਤੇ ਅੜੀਆਂ ਪਾ ਲੈਂਦੀ ਐ ਚੰਦਰੀ, ਕਦੋਂ ਉੱਥੋਂ ਮੈਂ ਦਿਸ ਜਾਨੀ ਐ।
ਰਾਜਵੀਰ ਆਉਂਦੀ ਐ, ਦੇਖੀ ਬੇਬੇ ਕਿਵੇਂ ਬੋਲੀ ਜਾਂਦੀ ਐ। ਆ ਜਾ ਆ ਜਾ।
ਸਤਿ ਸ੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਹੋਰ ਸੁਣਾ ਕੀ ਹਾਲ ਚਾਲ ਐ?
ਬਸ ਠੀਕ ਆ, ਵਧੀਆ।
ਆ ਤੂੰ ਕਾਹਨੂੰ ਖੜਦੀ ਹੁੰਨੀ ਆ ਬੇਬੇ ਕੋਲੇ, ਤੂੰ ਕਹੀਂ ਟੱਪਿਆ ਆਇਆ ਕਰ।
ਹੁਣ ਜੇ ਤਾਂ ਭਾਬੀ ਮੇਰੀ ਗੱਲ ਸੁਣ, ਕੋਲ ਦੀ ਲੰਘਦੇ ਆ ਚੁੱਪ ਕਰਕੇ ਤਾਂ ਵੀ 100 ਦੂਨੇ ਲਾਊਗੀ, ਐ ਨਹੀਂ ਪਤਾ ਤਾਈ ਦਾ ਕੀ ਕਹਿ ਦੇ।
ਹਾਂ ਹਾਂ, ਕਹੀ ਦੇਣਾ ਫਿਰ ਵੀ ਕੁੜੀ ਨੇ ਮੈਨੂੰ ਬੁਲਾਇਆ ਨਹੀਂ।
ਹਾਂ ਫਿਰ ਮੈਨੂੰ ਤਾਂ ਨਾ ਉਹੀ ਗੱਲ ਝੇਪ ਝੇਪ ਜੀ ਚ ਬੁਲਾਉਣਾ ਪੈਂਦਾ, ਬੁਲਾਉਣ ਦਾ ਮੇਰਾ ਹੱਕ ਵੀ ਬਣਦਾ, ਉਹਦਾ ਤਾਈ ਬਸ ਊਂ ਹੀ ਮਾਨ ਤਾਨ ਕਰ ਦਿੰਦੀ ਹੈ ਬਗੈਰ ਗੱਲ ਤੋਂ ਹੀ।
ਹਾਂ ਉਹੀ ਗੱਲ, ਬੰਦਾ ਮਸਾਂ ਤਾਂ ਦੇਖੀ ਚਾਅ ਨਾਲ ਤੂੰ ਆਉਣੀ ਹੈਗੀ, ਇਹ ਮਨ ਭੈੜਾ ਕਰ ਦਿੰਦੀ ਹੈ ਮੂਹਰੇ ਬੈਠੀ।
ਮੈਨੂੰ ਤਾਂ ਇੰਨਾ ਚਾਅ ਸੀ ਨਾ ਅੱਜ ਸਵੇਰੇ ਸੁਨੇਹੀ ਉੱਠ ਕੇ ਕੰਮ ਧੰਦਾ ਨਿਮੇੜਿਆ ਵੀ ਚੱਲ ਪੇਕੀ ਜਾ ਕੇ ਮਿਲ ਕੇ ਆਉਣੀ ਆ ਸਾਰਿਆਂ ਨੂੰ।
ਲੈ ਪੇਕੀਆਂ ਨੂੰ ਹਰੇਕ ਦੀ ਚਾਅ ਹੁੰਦਾ ਉਹਦੇ ਪੇਕਿਆਂ ਦਾ, ਕੁੜੀਆਂ ਨੂੰ ਹੁੰਦੀ ਹੈ।
ਹਾਂ ਤਾਈ ਤਾਂ ਉਹੀ ਗੱਲ ਨਹੀਂ ਛੱਡਦੀ ਹੈਗੀ ਮੇਰੀ ਮਾਂ ਵਾਲੀ, ਤੇਰੀ ਮਾਂ ਐ ਕਰਦੀ ਸੀ, ਤੇਰੀ ਮਾਂ ਐ ਕਰਦੀ ਸੀ, ਵੀ ਮੈਂ ਤਾਂ ਨਹੀਂ ਕੁਛ ਕੀਤਾ।
ਚੱਲ ਆ ਜਾ, ਕੋਈ ਨਹੀਂ। ਉਹ ਫਿਰ ਮਾਂ ਦੀਆਂ ਕਰੀਆਂ ਹੁਣ ਕਾ ਮੇਰੇ ਨਾਲ ਤਾਂ ਨਹੀਂ ਉਹੀ ਗੱਲ ਬੈਰ ਕੱਢਣਾ ਵੀ ਮੈਥੋਂ ਕੋਈ ਬਦਲਾ ਲੈਣੀ ਹੈ।
ਤਾਈ ਤਾਂ ਮੈਥੋਂ ਬਦਲੇ ਲੈਂਦੀ ਹੈਗੀ।
ਤੂੰ ਐਂ ਕਰ, ਹੁਣ ਚੰਗਾ ਹੋ ਗਿਆ ਤੂੰ ਆ ਗਈ, ਨਾਲੇ ਤਾਂ ਉਹੀ ਗੱਲ ਲੋਹੜੀ ਦਾ ਜੇ ਅਸੀਂ ਤੇਰੇ ਕੋਲੇ ਲੈ ਕੇ ਆਉਂਦੇ, ਸਾਨੂੰ ਕਿਹੜਾ ਆਉਣ ਦਿੰਦੀ ਸੀ, ਚੋਰੀਆਂ ਬਚੋਰੀਆਂ ਆਉਣਾ ਪੈਂਦਾ। ਹੁਣ ਤੇਰਾ ਬਾਈ ਨੇ ਤਾਂ ਤੈਨੂੰ ਛੱਡਿਆ ਹੋਊਗਾ, ਨਹੀਂ ਲੋਹੜੀ ਦਾ ਸਮਾਨ ਦੇ ਆਊਗਾ।
ਨਾ ਨਾ ਭਾਬੀ ਹੱਥ ਬਣਾ ਲਾ, ਮੈਂ ਨਹੀਂ ਲੈ ਕੇ ਜਾਂਦੀ ਲੋਹੜੀ ਦਾ ਸਮਾਨ। ਉਹੀ ਗੱਲ ਤਾਈ ਦੀ ਤਾਂ ਕਾਂ ਵਰਗੀ ਨਿਗਾਹ, ਜੇ ਇਹਨੂੰ ਪਤਾ ਲੱਗਾ ਨਾ ਵਾਪਸ ਮੜਵਾ ਲਿਆਊਗੀ।
ਉਹ ਤਾਈ ਨੂੰ ਕਿਹੜਾ ਅਸੀਂ ਦੱਸ ਕੇ ਦੇਵਾਂਗੇ, ਤੇਰਾ ਬਾਈ ਜਾ ਕੇ ਦੇਊਗਾ, ਤਾਈ ਨੂੰ ਤਾਂ ਦੱਸਦੀ ਨਹੀਂ, ਤਾਈ ਤੇ ਤਾਂ ਚੋਰ ਨੂੰ ਹੀ ਦੇਣਾ ਪੈਂਦਾ।
ਪਹਿਲਾਂ ਕਿਹੜਾ ਦਿੰਦੇ ਨਹੀਂ।
ਚੱਲ ਕੋਈ ਨੀ, ਉਹ ਤਾਂ ਤੁਹਾਡੀ ਖੁਸ਼ੀ ਆ, ਉਹੀ ਗੱਲ ਮੈਂ ਵੀ ਜਾ ਕੇ ਘਰੇ ਕਹਿ ਦੂੰਗੀ ਵੀ ਮੇਰੇ ਪੇਕਿਆਂ ਨੇ ਲੋਹੜੀ ਭੇਜੀ ਆ।
ਹਾਂ, ਦੇਖ ਉਹੀ ਗੱਲ, ਕੁੜੀਆਂ ਜਦੋਂ ਆ ਜਾਣ ਨਾ ਪੇਕੀ, ਉਹੀ ਗੱਲ, ਲੋਹੜੀ ਦੇ ਦਿਨ ਚੱਲਦੇ ਹੁਣ, ਖਾਲੀ ਜਾਂਦੀਆਂ ਕੁੜੀਆਂ, ਸੋਹਣੀਆਂ ਨਹੀਂ ਲੱਗਦੀਆਂ।
ਇਹ ਤਾਂ ਤੇਰੀ ਗੱਲ ਠੀਕ ਆ ਭਾਬੀ, ਆਪ ਨੂੰ ਵੀ ਐਂ ਜੇ ਲੱਗਦਾ।
ਹੈਂ ਫੇਰ ਨਾ ਅਸੀਂ ਤਾਂ ਤੇਰਾ ਕਰਦੇ ਹਾਂ ਕਿੰਨਾ ਕੁ ਚਿਰ ਹੈ, ਜਦੋਂ ਮਰ ਗਈ ਉਹੀ ਗੱਲ, ਤੇਰੇ ਕੋਲੇ ਆਵਾਂਗੇ ਜਾਵਾਂਗੇ, ਤੇਰੇ ਕੋਲੇ ਵਾਧੂ ਵਰਤਾਂਗੇ ਅਸੀਂ ਤੇਰੇ ਨਾਲ।
ਚੱਲ ਵਧੀਆ, ਚੰਗੀ ਗੱਲ ਆ।
ਹੁਣ ਕਿਹੜਾ ਆਉਂਦੇ ਨਹੀਂ, ਹੁਣ ਵੀ ਆ ਜਾਂਦੇ ਆ ਭਾਈ, ਗੱਲ ਕਰ ਆਉਣਾ ਚੋਰੀਆਂ ਪੈਂਦਾ ਤੈਨੂੰ ਤਾਂ ਦੱਸਿਆ ਹੀ ਨਾ।
ਸੋਡੇ ਮਾਰੀ ਮੈਂ ਬੇਇੱਜ਼ਤੀ ਕਰਾਉਣੀ ਆ, ਨਹੀਂ ਇੰਨਾ ਕਿਹੜਾ ਉਹ ਗੱਲ ਘਰੋਂ ਮਾੜਾ ਹੁੰਦਾ ਜਿਹੜਾ ਬੇਇੱਜ਼ਤੀ ਕਰਾ ਕੇ ਬਾਰ-ਬਾਰ ਆਵੇ, ਸੋਡੇ ਮਾਰੀ ਨੂੰ ਆਉਣਾ ਪੈਂਦਾ।
ਚੱਲ ਆ ਜਾ, ਬਹਿ ਜਾ ਲੈ 2 ਮਿੰਟ ਉਰੇ ਆ ਜਾ ਮੰਜੇ ਤੇ, ਆਪਾਂ ਫੇਰ ਬਣਾਉਂਦੇ ਆ ਚਾਹ ਪਾਣੀ। ਐ ਨਹੀਂ ਪਤਾ ਫੇਰ ਵਿੱਚ ਆ ਵੜੇ, ਫੇਰ ਕੋਈ ਗੱਲ ਵੀ ਨਾ ਕਰਨ ਦੇਵੇ।
ਹਜੇ ਤਾਂ ਬੈਠੀ ਆ।
ਹੋਰ ਐ ਸੁਣਾ ਲੈ, ਨਾ ਕੋਈ ਖੈਰ ਨਾ ਸੁੱਖ, ਨਾ ਫਿਰ ਜਵਾਕ ਨਹੀਂ ਲੈ ਕੇ ਆਈ, ਤੂੰ ਕੱਲੀ ਆ ਗਈ।
ਜਵਾਕ ਮੈਂ ਨਹੀਂ ਲੈ ਕੇ ਆਈ ਭਾਬੀ, ਜਵਾਕ ਨਾ ਆਪਦੀ ਭੂਆ ਕੋਲੇ ਬਾਗੇ।
ਅੱਛਾ,
ਹਾਂ, ਉਹ ਕਹਿੰਦੇ ਅਸੀਂ ਉੱਥੇ ਮਿਲ ਕੇ ਆਉਣੇ ਆ। ਮੈਂ ਕਿਹਾ ਚੱਲ ਭਾਈ ਜਾ ਆਓ ਦੋ ਦਿਨ।
ਕੀ ਕਰੀਏ ਭਈ, ਜੀ ਤਾਂ ਬਥੇਰਾ ਕਰਦਾ ਜਵਾਕਾਂ ਨੂੰ ਲਿਆਉਣ ਨੂੰ, ਤੇ ਆ ਹੁਣ ਉਹੀ ਗੱਲ ਹੈ, ਫਿਰ ਜਵਾਕਾਂ ਨੂੰ ਘੂਰਦੀ ਹੈ, ਝਿੜਕਦੀ ਹੈ, ਜਦੋਂ ਝਿੜਕਦੀ ਹੈ ਫਿਰ ਸਾਥੋਂ ਨਹੀਂ ਝੱਲਿਆ ਜਾਂਦਾ।
ਤਾਂ ਹੀ ਮੈਨੂੰ ਲਾਹਾ ਹੋ ਗਿਆ। ਜਦੋਂ ਮੈਨੂੰ ਨੀ ਜਰਦੀ, ਮੇਰੇ ਜਵਾਕਾਂ ਨੂੰ ਕਿੱਥੇ ਜਰ ਲੂਗੀ।
ਹਾਂ ਚੱਲ ਕੋਈ ਨੀ, ਤੂੰ ਜਵਾਕਾਂ ਨੂੰ ਕਹਿ ਦੇ ਕਿੰਨਾ ਕੁ ਚਿਰ ਹੈ, ਜਿੰਨਾ ਚਿਰ ਬੈਠੀ ਹੈ ਉਨਾ ਚਿਰ ਹੀ ਹੈ। ਹੁਣ ਜੀ ਤਾਂ ਬਥੇਰਾ ਕਰਦਾ ਵੀ ਭਾਈ 4 ਦਿਨ ਜਵਾਕ ਆ ਜਾਣ, ਨਾਨਕਿਆਂ ਦਾ ਚਾਅ ਹੁੰਦਾ ਜਵਾਕਾਂ ਨੂੰ ਛੁੱਟੀਆਂ 'ਚ।
ਸਹੀ ਗੱਲ ਆ ਭਾਬੀ, ਫਿਰ ਉਹੀ ਗੱਲ ਸੋਡੇ ਵੀ ਘਰੇ ਕਲੇਸ਼ ਪੈਂਦਾ ਹੈ।
ਹੈਂ ਹਾਂ ਉਹੀ ਗੱਲ, ਤੇਰਾ ਕੌਣ ਹੈ ਹੁਣ, ਤੇਰਾ ਮਾਂ ਨੀ, ਤੇਰਾ ਪਿਓ ਨੀ, ਉਹੀ ਗੱਲ, ਤੇਰਾ ਤਾਂ ਅਸੀਂ ਆ ਸਭ ਕੁਛ, ਐਂ ਤਾਂ ਦੇਖਦੀ ਨੀ ਚੰਦਰੀ।
ਹਾਂ, ਐਵੇਂ ਮੈਂ ਤਾਂ ਉਹੀ ਗੱਲ ਜਦੋਂ ਐਂ ਜੇ ਮਨ ਜਾ ਭਰਿਆ ਆਉਂਦਾ ਵੀ ਪੇਕੇ ਹੋਣ, ਉਦੋਂ ਤੁਹਾਡੇ ਕੋਲੇ ਆ ਜਾਨੀ ਆ, ਬਸ ਇੱਕ ਤਾਈ ਵੱਲੋਂ ਮਨ ਭੈੜਾ ਹੋ ਜਾਂਦਾ।
ਚੱਲ ਕੋਈ ਨੀ, ਤੂੰ ਕਾਹਨੂੰ ਮਨ ਖਰਾਬ ਕਰਦੀ ਹੁੰਨੀ ਐ? ਜਦੋਂ ਜਾਂ ਤਾਂ ਐਂ ਕਹਿ ਵੀ ਅਸੀਂ ਤੇਰੇ ਨਾਲ ਕਦੇ ਫਰਕ ਰੱਖੇ ਕਿਸੇ ਗੱਲ ਦਾ, ਤੈਨੂੰ ਮੰਨਿਆ ਵੀ ਤੂੰ ਚਾਚੇ ਦੀ ਕੁੜੀ ਐ, ਕਦੇ ਵੀ ਤੇਰੇ ਬਾਈ ਨੇ ਫਰਕ ਰੱਖੇ ਤੈਨੂੰ?
ਨਾ ਫਰਕ ਤਾਂ ਨਹੀਂ ਰੱਖਿਆ, ਪਰ ਉਹੀ ਗੱਲ ਆ, ਜਿਹੜੀ ਮਾੜੀ ਮੋਟੀ ਉਹ ਹੈਗੀ ਤਾਈ ਸਾਰੇ ਵਾਧੇ ਘਾਟੇ ਪੂਰੇ ਕਰ ਲੈਂਦੀ ਹੈ।
ਮੈਂ ਕਹਤਾ ਤਾਈ ਤਾਂ ਫਿਰ ਹੁਣ ਤਾਈ ਦਾ ਤਾਂ ਭਾਈ ਮੂੰਹ ਨਹੀਂ ਫੜ ਸਕਦੇ, ਉਹ ਤਾਂ ਮੈਨੂੰ ਵੀ ਬਥੇਰਾ ਬੋਲਦੀ।
ਨਾ ਬਾਈ ਕਿੱਥੇ ਗਿਆ? ਚੱਲ ਛੱਡ ਪਰਾਂ ਤਾਈ ਦੀ ਗੱਲ।
ਤੇਰਾ ਬਾਈ ਤਾਂ ਇੱਥੇ ਸੱਥ 'ਚ ਹੀ ਹੋਊਗਾ, ਤੂੰ ਲੰਘ ਕੇ ਆਈ, ਤੈਨੂੰ ਮਿਲਿਆ ਨੀ?
ਨਾ ਨਾ, ਮੈਂ ਤਾਂ ਝਾਕੀ ਨਹੀਂ ਹੈਗੀ ਉਧਰ, ਮੈਂ ਤਾਂ ਸਿੱਧੀ ਟੱਪਿਆ ਹੀ।
ਫਿਰ ਤੂੰ ਸਿੱਧੀ ਟੱਪਿਆ ਹੀ, ਉਹ ਇੱਧਰ ਬੈਠਾ ਹੋਊ ਦੂਜੇ ਪਾਸੇ, ਉਹਨੂੰ ਕਿਹੜਾ ਹੁਣ ਪਤਾ ਲੱਗਿਆ ਹੋਊ।
ਹਾਂ ਚੱਲ
ਨਾ ਤੂੰ ਫੋਨ ਕਰਦਾ ਨੀ, ਤੇਰਾ ਬਾਈ ਤੈਨੂੰ ਅੱਡੇ ਤੋਂ ਚੜਾ ਲਿਆਂਦਾ।
ਮੈਂ ਨਾ ਭਾਬੀ ਉਹੀ ਆ ਗਈ ਚਾਣ ਚੱਕ ਜੇ, ਮੈਂ ਕਿਹਾ ਚੱਲ ਵਧੀਆ ਹਰਪ੍ਰੀਤ ਨੂੰ ਚਾਅ ਜਿਹਾ ਚੜ ਜੂਗਾ ਦੇਖ ਕੇ, ਮੈਂ ਤਾਂ ਤਾਂ ਆ ਗਈ ਐਂ।
ਹਾਂ ਆਹੋ, ਤੂੰ ਤਾਂ ਤਾਂ ਆਈ ਸੀ,
ਮੈਂ ਕਿਹਾ ਜੇ ਪਤਾ ਲੱਗ ਜਾਂਦਾ, ਉਹੀ ਗੱਲ ਹੈ, ਜੇ ਬੇਬੇ ਨੂੰ ਤਾਈ ਨੂੰ ਪਤਾ ਲੱਗ ਗਿਆ, ਮੈਂ ਕਿਹਾ ਪਹਿਲੀਆਂ ਚ ਕਲੇਸ਼ ਪਾ ਲੂਗੀ।
ਪਹਿਲੀ ਪਾ ਲੈਂਦੀ ਹੈ ਤਾਂ ਕਲੇਸ਼, ਇਹ ਤਾਂ ਐਂ ਕਹਿ ਦਿੰਦੀ ਉਹਨੂੰ ਜਵਾਬ ਦੇ ਦੇ ਭਈ ਆਵੇ ਨਾ।
ਹਾਂ ਆਵੇ ਨਾ, ਹਾਂ ਤਾਂ ਹੀ ਫਿਰ ਮੈਂ ਚਾਣ ਚੱਕ ਜੇ ਆ ਗਈ।
ਆਹੋ ਇਹ ਤਾਂ ਚੰਦਰੀ ਐ, ਕੀ ਕਰੀਏ ਫਿਰ। ਚੱਲ ਆ ਜਾ, ਆਪਾਂ ਚਾਹ ਪਾਣੀ ਬਣਾਉਣੇ ਨੇ, ਤੇਰਾ ਬਾਈ ਆ ਜਾਊਗਾ, ਆ ਜਾ।
ਚੱਲ।
ਉਹ ਬੈਠੀ ਆ ਕੁੜੀ ਜੀ ਆਈ, ਮੇਰਾ ਤਾਂ ਜਮਾਂ ਨੀ ਜੀ ਕਰਦਾ ਉੱਧਰ ਜਾਣ ਨੂੰ। ਕਦੋਂ ਆ ਜਾਂਦੀ ਐ, ਸੌਂਕਾ ਆਪਦੇ ਘਰੇ ਲੜਾਈ ਪਵਾ ਜਾਂਦੀ ਹੈਗੀ, ਸੱਸ ਨੂੰਹਾਂ ਨੂੰ ਲੜਵਾ ਕੇ ਵਗ ਜਾਂਦੀ ਐ, ਤੁਰ ਜਾਂਦੀ ਐ। ਇਹ ਵੀ ਜਰਕਦੇ ਨੇ ਕਦੋਂ ਆ ਜਾਂਦੀ ਹੈਗੀ, ਦੋਨੇ ਜਣੇ ਉਹਨੂੰ ਐਂ ਗੱਲਾਂ ਕਰਨਗੇ ਕੋਲੇ ਬੈਠ ਬੈਠ ਕਿਵੇਂ ਕੋਈ ਆਪਦੀ ਭੈਣ ਨਾਲ ਕਰਦੇ ਹੁੰਦੇ ਨੇ।
ਬੇਬੇ ਕਿਉਂ ਕੁੜੀ ਦਾ ਬੁਰਾ ਮਨਾਉਣੀ ਹੁੰਨੀ ਐ?
ਹਾਂ ਭਾਈ,
ਤੇਰਾ ਕੀ ਮਾੜਾ ਕੀਤਾ ਉਹਨੇ? ਜੇ ਤੇਰਾ ਉਹੀ ਗੱਲ ਚਾਚੀ ਨਾਲ ਬੈਰ ਸੀਗਾ, ਉਹ ਚਾਚੀ ਨਾਲ ਸੀ, ਫਿਰ ਹੁਣ ਕੁੜੀ ਨਾਲ ਕਿਉਂ ਕੱਢਦੀ ਐ?
ਕੁੜੀ ਨਾਲ ਹੀ ਕੱਢੂੰਗੀ ਭਾਈ ਮੈਂ ਤਾਂ, ਕਦੇ ਇਹਦੀ ਮਾਂ ਨੇ ਭਾਈ ਬਥੇਰੀਆਂ ਕਰੀਆਂ ਮੇਰੇ ਨਾਲ।
ਹੈਂ ਉਹ ਫਿਰ ਮਾਂ ਨੇ ਕਰੀਆਂ, ਮਾਂ ਨਾਲ ਹੋ ਗਈਆਂ, ਮਾਂ ਉਹੀ ਗੱਲ ਉਮਰ ਨਹੀਂ ਲੈ ਸਕੀ, ਮਾਂ ਨੂੰ ਲੈ ਗਿਆ ਰੱਬ। ਉਹ ਤਾਂ ਵਿਚਾਰੀ ਨਾਲ ਕੋਈ ਹੁਣ ਤੇਰਾ ਦੁਸ਼ਮਣੀ ਨਹੀਂ, ਕੁੜੀ ਨਾਲ ਤੇਰੀ ਕੀ ਦੁਸ਼ਮਣੀ ਐ? ਮੈਨੂੰ ਐਂ ਦੱਸ ਕੀ ਤੇਰਾ ਲੈ ਕੇ ਜਾਂਦੀ ਐ? ਚੰਦਰ ਕੇ ਜੇ 2 ਦਿਨ ਆ ਜਾਂਦੀ ਐ, ਉਹੀ ਗੱਲ ਮਿਲ ਕੇ ਜਾਂਦੀ ਐ ਵਿਚਾਰੀ, ਆ ਰਾਤ ਲਾ ਜੂਗੀ, ਤੜਕੇ ਵਗ ਜੂਗੀ ਆਦੇ ਘਰੇ।
ਨਾ ਮਿਲ ਕੇ ਜਾਂਦੀ ਆ, ਕੀ ਮਿਲ ਕੇ ਜਾਂਦੀ ਆ? ਕਦੋਂ ਭਾਈ ਆਉਂਦੇ ਫਿਰ ਇਹਨੂੰ ਆਏ ਹੁੰਦਾ ਕਦੋਂ ਕੋਈ ਮੈਨੂੰ ਲੀੜੇ ਦੇਣ, ਕੋਈ ਮੈਨੂੰ ਲੋਹੜੀ ਦਾ ਸਮਾਨ ਦੇਣ, ਕੋਈ ਮੈਨੂੰ ਚੀਜ਼ਾਂ ਦੇਣ, ਕੀ ਦੇਈਏ ਭਾਈ ਇਹਨੂੰ?
ਨਾ ਲੋਹੜੀ ਦੇ ਸਮਾਨ ਨੂੰ ਤੂੰ ਕਿਹੜਾ ਉਹਦੇ ਖਾਤਰ ਮਰੂੰਡੇ ਬਣਾਈ ਬੈਠੀ ਐ ਜਾਂ ਖੋਆ ਕੱਢੀ ਬੈਠੀ ਐ?
ਮੈਨੂੰ ਐਂ ਦੱਸ, ਜੇ ਤੇਰੀ ਆਪਦੀ ਧੀ ਹੁੰਦੀ ਫਿਰ ਤੂੰ ਉਹਨੂੰ ਨਹੀਂ ਸੀ ਦਿੰਦੀ? ਆਪਣਾ ਤਾਂ ਧਰਮ ਹੁੰਦਾ ਕਮਲਗੇ, ਧਰਮ ਲੜਿਆ ਨਾ ਕਰ।
ਆਪਦੀ ਨੂੰ ਤਾਂ ਭਾਈ ਫਿਰ ਦੇਣਾ ਹੀ ਆ, ਆਪਦੀ ਧੀ ਹੁੰਦੀ ਐ, ਆਪਦੀ ਤਾਂ ਮੱਚਦਾ ਵੀ ਹੈਗਾ। ਹੁਣ ਇਹਦਾ ਮੇਰੇ ਤੇ ਕੀ ਮੱਚਦਾ ਤਾਈ ਤੇ?
ਦੇਖ ਬੇਬੇ, ਉਹ ਤਾਂ ਤੇਰਾ ਬਥੇਰਾ ਕਰਦੀ ਐ, ਪਰ ਜਦੋਂ ਤੂੰ ਨਹੀਂ ਉਹਦਾ ਕਰਦੀ ਨਾ, ਹੁਣ ਉਹ ਕੀ ਕਰੇ? ਉਹ ਤਾਂ ਵਿਚਾਰੀ ਕਹਿੰਦੀ ਮੇਰਾ ਤਾਂ ਬਲਾਈ ਜੀ ਕਰਦਾ, ਤਾਈ ਨੂੰ ਮਾਂ ਕਹਿਣ ਨੂੰ ਵੀ ਜੀ ਕਰਦਾ। ਗੱਲ ਕਰ ਕਹਿੰਦੀ ਤਾਈ ਭੱਜ ਕੇ ਪੈ ਜਾਂਦੀ ਐ।
ਭੱਜ ਕੇ ਭਾਈ ਮੇਰਾ ਤਾਂ ਭਾਵੇਂ ਮਾਰ ਭਾਈ ਭਾਵੇਂ ਛੱਡ, ਮੇਰਾ ਤਾਂ ਭਾਈ ਜੀ ਨਹੀਂ ਕਰਦਾ ਉਹਨੂੰ ਜਮਾਂ ਬੁਲਾਉਣ ਨੂੰ, ਐਡੀ ਕੜਮੇ ਮੱਥੇ ਵਾਲੀ ਧੋਤੇ ਪੈਰਾਂ ਵਾਲੀ ਹੈਗੀ, ਮੇਰਾ ਤਾਂ ਜਮਾਂ ਉਹਨੂੰ ਮੱਥੇ ਲਾਉਣ ਨੂੰ ਜੀ ਨਹੀਂ ਕਰਦਾ।
ਹਾਂ ਨਾ ਤੂੰ ਜਰਕ ਦੇ ਨੀ ਕਹਤਾ ਧੋਤੇ ਪੈਰਾਂ ਵਾਲੀ, ਉਹ ਜਿੱਥੇ ਵਿਆਹੀ ਐ ਰਾਜ ਰਾਜ ਦੀ ਐ, ਰਾਣੀਆਂ ਵਾਂਗੂ ਰੱਖਦੇ ਐ। ਮੈਂ ਤੈਨੂੰ ਦੱਸਾਂ ਉਹੀ ਗੱਲ ਆ, ਇੱਕ ਪੇਕਿਆਂ ਦੀ ਭੁੱਖ ਹੁੰਦੀ ਐ ਧੀ ਨੂੰ, ਪੇਕੀ ਤਾਂ ਉਹੀ ਗੱਲ ਰੁਲਦੀ ਖੁਲਦੀ ਭਾਵੇਂ ਚਾਚੇ ਤਾਏ ਦੇ ਘਰੇ ਆ ਕੇ ਮੁੜ ਜੇ, ਇਹੋ ਜਿਹੇ ਮੈਂ ਪੇਕੀ ਜਾਈ ਨਾ। ਆਪਣੇ ਕੋਲੇ ਕਿਹੜਾ ਵਿਚਾਰੀ ਨੇ ਜਵਾਕ ਤੌਰ ਤੇ, ਜਵਾਕ ਉਹਦੀ ਨਣਦ ਕੋਲੇ ਵਗ ਗਏ। ਤੂੰ ਦੱਸ ਤੇਰਾ ਕੀ ਉਹ ਹੁੰਦਾ?
ਆਪਾਂ ਤਾਂ ਭਾਈ ਕਿਉਂ ਫੇਰ ਇਹਦੀ ਲਾਦ ਸਾਂਭਦੀ ਆ, ਕਿਉਂ ਬਗਾਨੇ ਜਵਾਕ ਭਾਈ ਆਪਾਂ ਤਾਂ ਲਾਲਾ ਚੱਟੀ ਦੀਆਂ ਕਿਸੇ ਦੀ ਲਾਦ ਦੀਆਂ, ਤੂੰ ਜਵਾਕ ਵੀ ਭਾਈ ਇੱਥੇ ਲਿਆ ਕੇ ਰਾਜੀ ਆਂ ਇਹਦੇ।
ਹਾਂ ਨਾ ਜਵਾਕ ਜੇ ਦੋ ਦਿਨ ਆ ਜਾਂਦੇ ਕੀ ਗੱਲ ਐ, ਨਾਨਕੀ ਦੁਨੀਆ ਹੀ ਜਾਂਦੀ ਐ। ਜੇ ਦੋ ਦਿਨ ਜਵਾਕ ਲਾਇਣ, ਜਵਾਕਾਂ ਨੂੰ ਵੀ ਆਇਓ ਜੀ ਨਾਨੀ ਨਾਨੀ ਕਰਦੇ ਆ ਤੈਨੂੰ ਆ ਕੇ, ਆ ਤੂੰ ਹੀ ਨੀ ਜਿਹੜੀ ਐ ਮੂੰਹ ਬੋਲਦੀ ਉਹਨਾਂ ਨੂੰ।
ਨਾ ਮੈਨੂੰ ਤਾਂ ਭਾਈ ਲੋੜ ਨੀ ਨਾਨੀ ਦੀ ਨਾ ਅਖਵਾਉਣ ਦੀ, ਆਪਦੇ ਘਰੀ ਰਿਹਾ ਕਰੇ।
ਹਾਂ
ਚਾਰ ਦਿਨ ਨੀ ਪੈਣ ਦਿੰਦੀ ਭਾਈ, ਉਹਦੀ ਆ ਜਾਂਦੀ ਆ, ਐਡਾ ਫੇਰ ਭਾਈ ਮੋਹ ਪਿਆਰ ਹੈ, ਫਿਰ ਆਪਾਂ ਨੂੰ ਬਾਹਣ ਦੇ ਜੇ ਨਾ ਇਹ।
ਨਾ ਫਿਰ ਹੁਣ ਵਾਹਣ ਹੋਰ ਕਿੱਧਰ ਲੈ ਕੇ ਜਾਊਗੀ? ਵਾਹਣ ਤੈਨੂੰ ਹੀ ਦੇ ਕੇ ਜਾਊਗੀ। ਗੱਲ ਕਰਾਂ ਤੇਰੇ ਮੂੰਹ ਕੰਨੀ ਦੇਖ ਕੇ ਨਹੀਂ ਦਿੰਦੀ। ਉਹ ਕਹਿੰਦੀ ਭਾਈ ਤਾਈ ਤਾਂ ਜਿੰਨਾ ਚਿਰ ਤਾਈ ਬੈਠੀ ਐ ਉਹਨਾਂ ਚਿਰ ਤਾਂ ਮੈਂ ਵਾਹਣ ਦਿੰਦੀ ਨਹੀਂ, ਤਾਈ ਦਾ ਕੀ ਪਤਾ ਮੈਨੂੰ ਕੀ ਬੋਲੇ। ਨਾ ਕੁੜੀ ਬਾਹਣ
ਨਾ ਬੋਲਣ ਨੂੰ ਭਾਈ ਤੁਹਾਡੇ ਨਾ, ਚੱਲ ਭਾਈ ਮੇਰੇ ਨਾਲ ਤਾਂ ਨਹੀਂ ਬੋਲਦੀ, ਨਹੀਂ ਬਣਦੀ, ਤੇ ਤੁਹਾਡੇ ਨਾਲ ਤਾਂ ਭਾਈ ਬਣਦੀ ਆ, ਤੁਸੀਂ ਜਾਂਦੇ ਆਉਣੇ ਆਓਗੇ।
ਹਾਂ ਸਾਡੇ ਨਾਲ ਤਾਂ ਬਣਦੀ ਐ, ਸਾਨੂੰ ਤਾਂ ਉਹ ਕਹਿੰਦੀ ਐ ਵੀ ਦੇਖ ਜ਼ਮੀਨ ਸੋਨੂੰ ਦੇਊਂਗੀ, ਕਿਸੇ ਨੂੰ ਦਿੰਦੀ ਨਹੀਂ, ਪਰ ਜਿੰਨਾ ਚਿਰ ਤੂੰ ਬੈਠੀ ਐ ਨਾ ਤੂੰ ਨਹੀਂ ਕੁਛ ਵੀ ਬਣਨ ਦਿੰਦੀ। ਮੈਨੂੰ ਤਾਂ ਐ ਲੱਗਦਾ ਵੀ ਜੇ ਤੁਸੀਂ ਐਂ ਵਿਹਾਰ ਕਰੇਗੀ ਨਾ, ਤੂੰ ਐਸੇ ਲੋਟੀ ਕਰੇਗੀ ਉਹਦੇ ਨਾਲ, ਉਹ ਦੂਜੇ ਘਰ ਵਾਲਿਆਂ ਦੇ ਜੇ ਜਾਣ ਲੱਗੀ ਨਾ, ਉਹ ਮਿੰਟ 'ਚ ਜ਼ਮੀਨ ਹਾ ਲਾਣੀ ਐ।
ਨਾ ਮਿਰਚ ਨਾਲ ਲਵਾ ਲੈਣਗੇ ਨਾ ਆਪਦੇ, ਤੇ ਫਿਰ ਤੁਹਾਡੀ ਅੱਧੀ ਨਾ ਲਵਾ ਦੇ ਭਾਈ, ਸਾਰੀ ਨਾ ਦੇਵੇ, ਆਪਦੀ ਰੱਖ ਲੈ ਚੱਲ 2 ਕਿੱਲੇ।
ਹਾਂ ਹਾਂ ਨਾ ਕਿਉਂ ਲਵਾ ਦੇ ਅੱਧੀ? ਉਹ ਕਹਿੰਦੀ ਮੈਂ ਸਾਰੀ ਸੋਨੂੰ ਦੇਊਂਗੀ ਜਦੋਂ ਮੈਂ ਉੱਧਰ ਜਾਂਦੀ ਨਹੀਂ, ਪਰ ਜੇ ਤੂੰ ਐਂ ਮਾੜਾ ਵਿਹਾਰ ਕਰੇਗੀ ਇੱਕ ਦਿਨ ਉਹੀ ਗੱਲ ਜਵਾਕੜੀ ਨੇ ਉਹਨਾਂ ਦੇ ਜੇ ਕਿਤੇ ਮਗਰ ਲੱਗ ਗਈ ਨਾ, ਸਾਡੇ ਉਹੀ ਗੱਲ ਚਾਰ ਕਿੱਲੇ ਬਾਹਣ ਦੇ ਖਸਾ ਦੇਂਗੀ ਤੂੰ ਆ ਤੇਰੇ ਉਹ।
ਆਏ ਨੀ ਪਤਾ ਇਹ ਉਧਰ ਹੀ ਦੇ ਜੇ ਭਾਈ ਸਾਰਾ ਜੰਬਾਹਣ, ਤੇ ਸੋਨੂੰ ਇਹ ਬਰਿਆ ਤਰਿਆ ਕੇ ਤੇ ਕਿਹੜਾ ਖਾਈ ਜਾਂਦੀ ਹੈਗੀ।
ਹਾਂ ਨਾ ਖਾਣ ਨੂੰ ਸਾਡਾ ਕੀ ਖਾ ਲਿਆ? ਆ ਜਾ ਹੁਣ ਵਗ ਚੱਲ, ਸਾਰਾ ਦਿਨ ਨਾ ਮੂੰਹ ਮੋਟਾ ਕਰਕੇ ਰੱਖਿਆ ਕਰ। ਮੈਂ ਤੈਨੂੰ ਦੱਸਾਂ ਕਿ ਅਜੇ ਵੀ ਨੀ ਜੀ ਕਰਦਾ ਕਿ ਬਾਹਰ ਨੂੰ ਜਾਣਾ।
ਮੇਰਾ ਤਾਂ ਭਾਈ ਜੀ ਨਹੀਂ ਕਰਦਾ ਜਾਣ ਨੂੰ, ਕੀ ਪਤਾ ਮੈਨੂੰ ਕੀ ਬੋਲੂ, ਐਵੇਂ ਜੇ ਕੁਛ ਕਹੇ ਤਾਂ ਮੈਨੂੰ ਤਾਂ ਐਵੇਂ ਕੁਛ ਆਖਿਆ ਜਾਊਗਾ। ਤੂੰ ਹੀ ਕਰ ਲੈ ਭਾਈ ਗੱਲਾਂ, ਮੈਂ ਤਾਂ ਬਾਹਰ ਹੀ ਜਾਨੀ ਆ ਇੱਧਰ।
ਜਾ ਵਗ ਜਾ ਭਾਈ, ਹੋਰ ਤਾਂ ਕਿਹੜਾ ਕੋਈ ਐ ਵੀ ਕੁੜੀ ਆਈ ਹੈ ਕੋਈ ਮੈਂ ਦਾਲ ਸਬਜ਼ੀ ਲਿਆ ਕੇ ਦੇ, ਮੈਂ ਦਾਲ ਸਬਜ਼ੀ ਧਰ ਲਾ। ਕੋਈ ਨੀ ਸਬਜ਼ੀ ਤਾਂ ਆ ਜਾਊਗਾ ਉਹਦਾ ਭਰਾ ਲਿਆ ਦੂਗਾ। ਤੂੰ ਐ ਕਰ, ਤੂੰ ਆਦੇ ਮਨ ਦੀਆਂ ਪੂਰੀਆਂ ਕਰ ਲੈ। ਐ ਕਰੀ ਰਾਤ ਵੀ ਜਿੱਥੇ ਜੀ ਕਰਦਾ ਨਾ ਤੇਰਾ ਉੱਥੇ ਕੱਟੇ ਆਈ, ਉਹ ਤਾਂ ਰਹੂਗੀ ਭਾਈ ਅੱਜ।
ਅੱਛਾ ਰਹੂਗੀ, ਮੈਨੂੰ ਤਾਂ ਭਾਈ ਬਾਹਰ ਕੱਢ ਦੇ, ਉਹਨੂੰ ਕੁੜੀ ਨੂੰ ਰੱਖ ਲੈ ਭਾਈ ਬਗਾਨੀ ਨੂੰ ਗਾਹਾਂ।
ਹਾਂ ਤੇ ਫਿਰ ਬੇਬੇ ਜਦੋਂ ਤੂੰ ਆਪ ਹੀ ਨਹੀਂ ਵੜਦੀ ਘਰੇ, ਹੁਣ ਤੂੰ ਤਾਂ ਬਾਹਰ ਨੂੰ ਤੁਰੀ ਜਾਂਦੀ ਐ, ਜੇ ਤੂੰ ਉਹਦੇ ਕੋਲੇ ਜਾਵੇਂ ਆਥਣ ਤਾਂ ਹੋਇਆ ਪਿਆ।
ਨਾ ਭਾਈ ਕੁਛ ਨਹੀਂ ਹੁੰਦਾ, ਉਹਨੂੰ ਕਹਿੰਦਾ ਬਰਿਆ ਤਰਿਆ ਕੇ ਕਿਹੜਾ ਭਾਈ ਭੇਜ ਦੇ, ਮੈਂ ਤਾਂ ਫੇਰ ਘਰੇ ਆਉਂਗੀ, ਨਹੀਂ ਮੈਂ ਨਹੀਂ ਆਉਂਦੀ।
ਹਾਂ ਜਮਾ ਨਾ ਆਈ ਬੇਬੇ, ਉਹ ਤਾਂ ਜਾਂਦੀ ਨਹੀਂ ਹੁਣ, ਉਹ ਤਾਂ ਤੜਕੇ ਜਾਊਗੀ।
ਮੈਂ ਤਾਂ ਕਹਿੰਦੀ ਨਹੀਂ ਕੁੜੀ ਨੂੰ, ਦੇਖ ਲਾ ਕਿੱਡੀ ਚਲਾਕ ਆ। ਨਹੀਂ ਮੈਂ ਕਿਹੜੇ ਮੂੰਹ ਜਵਾਕੜੀ ਨੂੰ ਕਹਾਂ ਜਾ ਕੇ ਵੀ ਭਾਈ ਤੂੰ ਵਗ ਜਾ ਹੈ। ਦੇਖ ਲਾ ਹੋ ਟੱਪ ਗਈ, ਬਾਹਲੀ ਬੇਨੁਗਰੀ ਬੁੜੀ ਹੈ ਤਾਂ ਇਹਦਾ ਤਾਂ ਪਤਾ ਨਹੀਂ ਕੀ ਬਣੂਗਾ। ਉਹੀ ਗੱਲ, ਐਦੂ ਨੂੰ ਤਾਂ ਇਹਨੂੰ ਦਿੱਤੀਆਂ ਹੁੰਦੀਆਂ ਧੀਆਂ, ਇਹਨੂੰ ਪਤਾ ਲੱਗਦਾ ਵੀ ਧੀਆਂ ਕੀ ਹੁੰਦੀਆਂ ਹੈਗੀਆਂ। ਜਵਾਕੜੀ ਨਾਲ ਕਿੰਨੇ ਵਿਤਕਰੇ ਕਰਦੀ ਹੈ। ਲੈ ਉਹਦੇ ਬਾਈ ਨੂੰ ਫੋਨ ਕਰਦੀ ਆ ਜਾ ਕੇ, ਉਹ ਨਹੀਂ ਆਇਆ, ਕਿਹੜੇ ਵੇਲੇ ਹੋ ਗਏ ਵੀ ਫੋਨ ਫਾਨ ਲਾ ਲੇ।
ਲੈ ਰਾਜਵੀਰ ਵਿਚਾਰੀ ਚਾਚੇ ਦੀ ਕੁੜੀ ਆ ਰਹੀ ਹੈ। ਚੱਲ ਇਹਦਾ ਕੌਣ ਹੈਗਾ? ਮੈਂ ਹੀ ਭਰਾ।
ਆ ਗਿਆ ਬਾਈ ਤੂੰ? ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭੈਣੇ।
ਮੈਂ ਤਾਂ ਨਾ ਡੀਕੀ ਆਨੀ ਆ ਕਦੋਂ ਦੀ।
ਭੈਣੇ, ਕਦੋਂ ਆਈ ਸੀ ਤੂੰ?
ਮੈਨੂੰ ਆਈ ਨੂੰ ਤਾਂ ਘੰਟਾ ਹੋ ਗਿਆ ਤੇ ਉਹ ਹਰਪ੍ਰੀਤ ਮੈਨੂੰ ਇੱਥੇ ਬਹਾ ਕੇ ਇੱਧਰ ਬਾਗੀ ਪਸ਼ੂਆਂ ਬਣੀ ਪਤਾ ਨਹੀਂ ਕੀ ਉੱਧਰ ਕਰਦੀ ਫਿਰਦੀ ਐ।
ਤੂੰ ਭੈਣੇ ਕੱਲੀ ਬੈਠੀ ਐ ਇੱਥੇ ਹੈ ਹਰਪ੍ਰੀਤ?
ਹੋਰ ਮੈਂ ਤਾਂ ਐਂ ਡੀਕੀ ਆਂਦੀ ਸੀ, ਮੈਂ ਕਿਹਾ ਇੱਧਰ ਚੱਲ, ਇੱਥੇ ਤਾਈ ਬੈਠੀ ਸੀ, ਉਹ ਵੀ ਪਤਾ ਨਹੀਂ ਕਿੱਧਰ ਗਈ।
ਉਹ ਬੇਬੇ ਦਾ ਤੈਨੂੰ ਪਤਾ ਹੀ ਹੈਗਾ, ਬਸ ਉਹਦਾ ਸੁਭਾਅ ਹੀ ਇਹੋ ਜਿਹਾ ਹੈਗਾ ਉਹ ਤਾਂ।
ਦੇਖ ਲੈ ਬਾਈ, ਬੇਬੇ ਦੀ ਗੱਲ ਦੱਸਾਂ ਤੈਨੂੰ ਤੇਰੀ ਦੀ, ਤਾਈ ਨੇ ਤਾਂ ਦੇਖ ਲੈ ਮੇਰੇ ਨਾਲ ਐਡੀ ਬੇਸ਼ੱਕੀ ਕਰੀ, ਆਉਣ ਸਾਰੀ ਬੇਇੱਜ਼ਤੀ ਕਰਨ ਲੱਗ ਗਈ ਮੇਰੀ। ਐਡਾ ਕਿੱਡਾ ਕਿ ਮੈਂ ਪਾਪ ਕਰ ਦਿੰਨੀ ਆ ਜੇ ਤੁਹਾਨੂੰ ਮਿਲਣ ਆ ਜਾਨੀ ਆ।
ਕੀ ਨਾ ਬੇਬੇ ਕੀ ਕਹਿੰਦੀ ਸੀ ਭੈਣੇ ਤੈਨੂੰ?
ਉਹ ਤਾਂ ਬਲਾਈ ਕੁਛ ਬੋਲਦੀ ਸੀ, ਉਹੀ ਜਿਹੜਾ ਆਏ ਵਾਰ ਬੋਲਦੀ ਹੁੰਦੀ ਆ, ਤੇਰੀ ਮਾਂ ਐ ਕਰਦੀ ਸੀ, ਤੂੰ ਆਏ ਆ, ਬਾਹਲਾ ਕੁਛ ਬੋਲਦੀ ਆ। ਮੈਨੂੰ ਤਾਂ ਪਤਾ ਨਹੀਂ, ਮੈਨੂੰ ਤਾਂ ਲੱਗਦਾ ਐਵੇਂ ਕਹਿੰਦੀ ਸੀ ਕਿ ਤਾਂ ਮੱਥੇ ਲਾਇਆ ਮਾੜਾ।
ਅੱਛਾ, ਇੱਥੋਂ ਤੱਕ ਕਹਿੰਦੀ ਹੈ? ਉਹ ਤਾਂ ਨਾ ਭੈਣੇ ਐਵੇਂ ਨਾ ਉਜੜੀਆਂ ਖੱਡਾਂ 'ਚ ਹੱਥ ਪਾਉਂਦੀ ਰਹਿੰਦੀ ਹੈ।
ਉੱਥੇ ਬੈਠੀ ਹੌਲੀ ਹੌਲੀ ਬੋਲੀ ਜੇ ਜਾਂਦੀ ਸੀ।
ਉਹ ਪਿਛਲੀਆਂ ਗੱਲਾਂ ਨੂੰ ਯਾਦ ਕਰੀ ਜਾਂਦੀ ਹੈ ਵੀ ਜਿਹੜਾ ਸਮਾਂ ਸੀਗਾ ਬੀਤ ਗਿਆ ਹਨਾ। ਐ ਨਹੀਂ ਸੋਚਦੀ ਵੀ ਇਹਦਾ ਵਿਚਾਰੀ ਦਾ ਰਾਜਵੀਰ ਦਾ ਕੌਣ ਹੈ ਹੁਣ, ਅਸੀਂ ਆ, ਹੋਰ ਕੌਣ ਹੈ?
ਹੁਣ ਤੂੰ ਐਂ ਦੇਖ ਬਾਈ, ਜਿਹੜੀ ਮੇਰੇ ਕੋਲੇ ਜ਼ਮੀਨ ਆ ਉਹ ਵੀ ਮੈਂ ਕਿਹਨੂੰ ਦੇਣੀ ਆ? ਇੱਥੇ ਤੁਹਾਡੇ ਤੋਂ ਬਗੈਰ ਹੋਰ ਕੌਣ ਆ ਮੇਰਾ?
ਪਰ ਤੂੰ ਤਾਂ ਐਵੇਂ ਜ਼ਮੀਨ ਜ਼ਮੀਨ ਕਰੀ ਜਾਂਦੀ ਹੈ, ਅਸੀਂ ਕਿੱਥੋਂ ਜ਼ਮੀਨ ਕਦੇ ਮੰਗੀ ਹੈਗੀ?
ਮੰਗੀ ਤਾਂ ਨਹੀਂ, ਹੁਣ ਜੇ ਉਹੀ ਗੱਲ ਮੇਰਾ ਸਕਾ ਭਰਾ ਹੁੰਦਾ, ਤੂੰ ਵੀ ਮੇਰੇ ਸਕੇ ਭਰਾਵਾਂ ਵਰਗੀ ਆ, ਮੈਂ ਤਾਂ ਕਦੇ ਬਗਾਨਾ ਸਮਝਿਆ ਨਹੀਂ। ਹੁਣ ਜੇ ਉਹੀ ਗੱਲ ਆ ਵੀ ਤਾਈ ਮਾੜੀ ਜੀ ਚੱਜ ਦੀ ਹੋਊ ਕੁਛ, ਮੈਨੂੰ ਮਾੜਾ ਜਿਹਾ ਮੇਰੀ ਸੱਸ ਦਾ ਡਰ ਆ। ਜੇ ਮੇਰੀ ਸੱਸ ਦਾ ਡਰ ਜਾ ਚੱਕਿਆ ਜਾਵੇ ਨਾ, ਮੈਂ ਤਾਂ ਜ਼ਮੀਨ ਉਹਦੀ ਸੋਨੂੰ ਦੇ ਜਾਂ ਸਾਰੀ।
ਭੈਣੇ ਮੇਰੀ ਗੱਲ ਸੁਣਾ, ਤੂੰ ਬਗਾਨਾ ਤਾਂ ਕਹਿਆ ਨਾ ਕਰ। ਹੁਣ ਤੂੰ ਮੇਰੇ ਸਕੇ ਚਾਚੇ ਦੀ ਧੀ ਹੈ, ਤੂੰ ਕਿਤੇ ਮੈਨੂੰ ਬਗਾਨੀ ਹੈ? ਕੀ ਬਗਾਨੇ ਹੁੰਦੇ ਨੇ?
ਬਗਾਨਿਆਂ 'ਚ ਤਾਂ ਬਗਾਨੇ ਵਾਲੀ ਤਾਂ ਆਪਣੇ 'ਚ ਕੋਈ ਗੱਲ ਹੀ ਨਹੀਂ ਹੈਗੀ। ਗੱਲ ਕਰ, ਜਿਹੜਾ ਮਾੜਾ ਮੋਟਾ ਫਰਕ ਆ ਨਾ, ਤਾਈ ਨੇ ਪਵਾ ਰੱਖਿਆ।
ਉਹ ਤਾਈ ਦਾ ਹੁਣ ਕੁਛ ਤਾਂ ਦਿਮਾਗ ਨਹੀਂ ਰਿਹਾ, ਕੁਛ ਪਤਾ ਨਹੀਂ ਉਹਦੇ ਨਾਲ ਕੋਈ ਗੱਲਾਂ ਹੋਈਆਂ, ਪਤਾ ਨਹੀਂ ਨਾ ਹੋਈਆਂ, ਪਿਛਲੀਆਂ ਗੱਲਾਂ ਨੂੰ ਯਾਦ ਕਰੀ ਜਾਂਦੀ ਹੈ। ਲੈ ਹਰਪ੍ਰੀਤ ਵੀ ਆ ਆ ਗਈ।
ਆਉਣੀ ਹੈ ਹੁਣ, ਹੋਰ ਕੀ ਕਰਾਂ? ਆ ਬੇਬੇ ਨਾ
ਭਾਬੀ ਕਿੱਧਰ ਵਗ ਗਈ ਸੀ ਤੂੰ? ਮੈਂ ਤੈਨੂੰ ਡੀਕੀ ਜਾਂਦੀ ਆ ਕਦੋਂ ਦੀ।
ਨਹੀਂ, ਮੈਂ ਬੇਬੇ ਨੂੰ ਸੱਦਣ ਗਈ ਸੀ। ਮੈਂ ਕਿਹਾ ਬੇਬੇ ਨੂੰ ਉਰੇ ਬੋਲ ਮਾਰ ਲਿਆ।
ਅੱਛਾ,
ਮੈਂ ਬੇਬੇ ਤਾਂ ਨਾ ਮੇਰੇ ਨਾਲ ਬੋਲ ਕੇ ਆ ਗਲੀ ਪੈ ਗਈ, ਪਤਾ ਨਹੀਂ ਕਿੱਧਰ ਟੱਪ ਗਈ।
ਉਹ ਤਾਂ ਭਕਾਈ ਮਾਰੀ ਜਾਂਦੀ ਹੈ, ਬੇਬੇ ਦਾ ਕੀ ਹੈ, ਉਹ ਭੈਣ ਵਿਚਾਰੀ ਇਕੱਲੀ ਬੈਠੀ ਹੈ ਇੱਥੇ।
ਹਾਂ, ਮੈਨੂੰ ਆਦੀ ਨਾ ਜੇ ਕੁੜੀ ਰਹੂਗੀ ਕਿ ਮੈਂ ਤਾਂ ਘਰੇ ਨਹੀਂ ਆਉਂਦੀ ਅੱਜ। ਮੈਂ ਕਿਹਾ ਨਾ ਆ ਜਾ, ਵਗ ਜਾ ਜਿੱਧਰ ਜਾਣੀ ਆ।
ਫਿਰ ਬਾਈ ਮੈਂ ਵਗ
ਜਮਾਂ ਨਾ ਆ ਕਹਦੇ।
ਹਾਂ,
ਜਾਨੀ ਆ, ਮੈਨੂੰ ਚੜਾਇਆ ਆਊ ਬੱਸ
ਭੈਣੇ
ਕਾਹਨੂੰ ਵਗ ਜਾਣੀ
ਤੁਸੀਂ।
ਜਾ ਤੂੰ, ਜਾ ਕੇ ਆਰਾਮ ਕਰ ਜਾ ਕੇ, ਤੈਨੂੰ ਕੋਈ ਨਹੀਂ ਉਹ ਕਰਦਾ।
ਐ? ਆਹੋ, ਤੂੰ ਐ ਕਰ, ਸਬਜ਼ੀ ਲਿਆ ਜਾ ਕੇ ਕੁੜੀ ਵਾਸਤੇ।
ਉਹ ਮੈਂ ਸਬਜ਼ੀ ਤਾਂ ਮੈਂ ਲੈ ਆਉਂਗਾ, ਇਹ ਕਿੱਦੇ ਸਮਝੂਗੀ?
ਹਾਂ, ਇਹ ਬੇਬੇ ਨਹੀਂ ਸਮਝਦੀ, ਬੇਬੇ ਤਾਂ ਕਦੇ ਵੀ ਨਹੀਂ ਸੁਧਰਦੀ।
ਇਹ ਕਦੇ ਨਹੀਂ ਸਮਝਦੀ ਬੇਬੇ ਤਾਂ।
ਮੈਂ ਬੇਬੇ ਨੂੰ ਆਖਿਆ ਜਿਹੜੇ 4 ਕਿੱਲੇ ਬਾਹਣ ਦੇ ਸਾਡੇ ਕਿਉਂ ਖਰਾਬ ਕਰਦੀ ਐ, ਕਿਉਂ ਸਾਡੀਆਂ ਜੜਾਂ 'ਚ ਬੈਠੀ ਐ?
ਉਹ ਭੈਣ ਤਾਂ ਵਿਚਾਰੀ ਉਹੀ ਗੱਲਾਂ ਕਰਦੀ ਸੀ, ਕਹਿੰਦੀ ਮੇਰੀ ਸੱਸ ਦਾ ਸੁਭਾਅ ਭੈੜਾ, ਨਹੀਂ ਤਾਂ ਮੈਂ ਕਿੱਦੇ ਦੀ ਤੁਹਾਡੇ ਨਾਲ ਜ਼ਮੀਨ ਕਰਾਉਣ ਦੀ।
ਹਾਂ,
ਮੈਂ ਕਿਹਾ ਭੈਣੇ ਅਸੀਂ ਜ਼ਮੀਨ ਮੰਗੀ ਹੈ ਤੇਥੋਂ?
ਉਹ ਦੇਖ ਲਾ, ਉਹ ਦੂਜੇ ਘਰ ਵਾਲੀ ਬੁੜੀ ਨਾ ਗੇੜੇ ਮਾਰਦੀ ਫਿਰਦੀ ਰਹਿੰਦੀ ਐ ਵੀ ਜੇ ਇਹਨਾਂ ਨਾਲ ਮਾੜਾ ਮੋਟਾ ਫਰਕ ਪਵੇ ਤੇ ਕੁੜੀ ਨੂੰ ਮਾਂ ਆਪਦੇ ਘਰੇ ਲੈ ਜਾ।
ਬੇਬੇ ਨੂੰ ਤਾਂ ਨਾ ਆਖਰ ਨੇ ਦੁਪਹਿਰਾ ਵੀ ਨਹੀਂ ਢਾਲਿਆ, ਭੋਰਾ ਵੀ ਅਕਲ ਨਹੀਂ ਇਹਨੂੰ।
ਨਾ ਨਾ,
ਤੈਨੂੰ ਪਤਾ ਕੀ ਗੱਲ ਹੈ ਵੀ ਕੁਛ ਲੈ ਨਾ ਜਾਵੇ, ਵੀ ਕੀ ਲੈ ਜੂਗੀ?
ਕੀ ਲੈ ਜੂਗੀ? ਹਾਂ,
ਬਸ ਆਹ ਛੂਟ ਬੂਟ, ਹੋਰ ਕੀ ਲੈ ਜੂਗੀ? ਹੈ
ਸ਼ੂਟ ਬੂਟ ਕਾਹਨੂੰ ਕਰੀ ਜਾਂਦੇ ਜਿਹੜਾ ਕੁਛ ਕਰਦੀ ਏ। ਨਹੀਂ ਸਮਾਨ ਤਾਂ ਇਹਨੂੰ ਪਤਾ ਵੀ ਜਿਹੜਾ ਆਪਾਂ ਦੇਣਾ ਉਹ ਦੇਣੀ ਏ। ਆਹ ਹੁਣ ਕੁੜੀ ਆਈ ਏ, 4 ਦਿਨਾਂ ਨੂੰ ਫੇਰ ਕਲੇਸ਼ ਪਾ ਕੇ ਖੜ ਜੂਗੀ ਵੀ ਮੈਂ ਲੋਹੜੀ ਤੇ ਉਹਦੇ ਕੋਲੇ ਜਾਣ ਨਹੀਂ ਦਿੰਦੀ। ਹੁਣ ਲੋਹੜੀ ਦਾ ਸਮਾਨ ਦਵਾ ਕੇ ਛੱਡੇ ਕੁੜੀ ਨੂੰ।
ਕੱਲਾ ਲੋਹੜੀ ਦਾ ਸਮਾਨ ਨਹੀਂ, ਤੂੰ ਐਂ ਕਰ, ਖੋਆ ਵੀ ਕੱਢ ਕੇ ਦੇ ਭੈਣ ਨੂੰ, ਫੇਰ ਇਹ ਕਿੱਥੋਂ ਉਹ ਕਰੂਗੀ?
ਹਾਂ, ਖੋਆ ਵੀ ਉਹ ਖੋਆ ਕਿੱਥੇ ਕੱਢਣ ਦੇਊਗੀ, ਕਿੱਥੇ ਜਰੂਗੀ ਐ ਮਿੰਟ ਚ, ਕਿੱਥੋਂ ਦੁੱਧ ਹੁੰਦਾ ਹੈ?
ਉਹ ਜਾਂ ਐਂ ਕਰਦਾ ਫਿਰ, ਉਹ ਮੈਂ ਆਪਣੇ ਪਿੰਡ ਵਾਲੇ ਦੋਧੀ ਤੋਂ ਮੰਗਾ ਲੈਣਾ, ਕੱਚਾ ਖੋਆ ਮੰਗਾ ਲੈਣਾ, ਆਪਾਂ ਰਲਾ ਕੇ ਦੇ ਦਿਆਂਗੇ।
ਤੂੰ ਉੱਥੋਂ ਮੁੱਲ ਦਾ ਲੈ, ਬਣਿਆ ਬਣਾਇਆ ਲੈ ਦੀ। ਆਹੋ, ਤੂੰ ਐਂ ਕਰ, ਕੱਚਾ ਖੋਆ ਮੰਗਾ ਲਾ ਉਹ ਤੋਂ, ਤੂੰ ਉਹਨੂੰ ਫੋਨ ਕਰਦੀ ਬਾਈ ਨੂੰ।
ਉਹਨੂੰ ਮੈਂ ਫੋਨ ਕਰਦਾ।
ਹਾਂ, ਤੇ ਵੀ ਸਾਨੂੰ 2 ਕਿਲੋ ਖੋਆ ਲਿਆ ਦੀ ਤੇ ਕੁੜੀ ਆ ਰਹੀ ਹੈ ਸਾਡੀ, ਅਸੀਂ ਉਹਨੂੰ ਦੇਣਾ।
ਬੇਬੇ ਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਵੀ ਆਹ ਮਾੜੀਆਂ ਮੋਟੀਆਂ ਚੀਜ਼ਾਂ ਦੇ ਕੇ ਆਪਾਂ ਜ਼ਮੀਨ ਨਾ ਕਰਾ ਲਾਂਗੇ।
ਹਾਂ,
ਇਹ ਤਾਂ ਪਿੰਡੇ 'ਚ ਜੂੰ ਵੀ ਨਹੀਂ ਦਿੰਦੀ ਕਿਸੇ ਨੂੰ ਜੂੰ।
ਨਾਲੇ ਉਹੀ ਗੱਲ ਆ, ਜਦੋਂ ਕਹੀ ਜਾਂਦੀ ਹੈ ਰਾਜਵੀਰ ਵੀ ਮੈਂ ਜ਼ਮੀਨ ਕਿੱਥੇ ਲੈ ਕੇ ਜਾਣੀ ਹੈ, ਰਾਜਵੀਰ ਤਾਂ ਕਹੀ ਜਾਂਦੀ ਹੈ, ਕੱਲ ਨੂੰ ਰਾਜਵੀਰ ਦੇ ਸਹੁਰਿਆਂ ਨੂੰ ਲਾਲਚ ਹੋ ਗਿਆ ਵੀ ਤੇਰੀ ਤਾਈ ਤਾਂ ਤੈਨੂੰ ਮੂੰਹ ਨਹੀਂ ਬੋਲਦੀ, ਤੂੰ ਉਹਨਾਂ ਨੂੰ ਕਾਸ ਤੋਂ ਜ਼ਮੀਨ ਦੇ ਕੇ ਆਉਣੀ ਹੈ, ਨਾਲੇ ਉਹ ਬੁੜੀ ਫਿਰਦੀ ਹੈ।
ਉਹ ਹਜੇ ਤੇ ਇਹ ਗੱਲਾਂ ਰਾਜਵੀਰ ਦੱਸਦੀ ਨਹੀਂ ਜਾ ਕੇ ਉਹਦੀ ਸੱਸ ਨੂੰ।
ਹਾਂ, ਆਹੋ,
ਹਾਂ, ਨਹੀਂ ਤਾਂ ਕਿੱਥੇ ਇੱਥੇ ਆਉਣ ਦਿੰਦੀ ਐ ਉਹ, ਏਡੀ ਭੈੜੀ ਬੁੜੀ ਐ
ਲੈ ਕੌਣ ਹੈ ਬੇਇੱਜ਼ਤੀ ਕਰਾਉਣ ਦਿੰਦਾ? ਬੇਬੇ ਤਾਂ ਉਹੀ ਗੱਲ ਬੇਇੱਜ਼ਤੀ ਕਰਦੀ ਆਈ ਵਾਰ ਕੁੜੀ ਦੀ, ਇੰਨਾ ਕੁਛ ਬੋਲਦੀ ਏ, ਇੰਨਾ ਕੁਛ ਬੋਲੀ ਜਾਵੇ।
ਉਹ। ਹੁਣ
ਉਧਰ ਬੈਠੀ ਡੱਗੀ ਤੇ ਕਹਿੰਦੀ ਬੱਲੇ ਮੱਥੇ ਵਾਲੀ, ਪੁੱਠੇ ਪੈਰਾਂ ਵਾਲੀ, ਸਾਡੇ ਘਰੇ ਆ ਕੇ ਵੜ ਜਾਂਦੀ, ਕਹਿੰਦੀ ਸਾਡੇ 'ਚ ਵੀ ਕਲੇਸ਼ ਪਵਾਉਂਦੀ ਏ। ਲੈ ਮੈਂ ਆਖਿਆ ਮੈਂ ਤੇਰੇ ਨਾਲ ਕਿੱਥੇ ਲੜਦੀ ਆ।
ਉਹ ਇਹ ਤਾਂ ਜਦੋਂ ਭੈਣ ਨੂੰ ਦੇਖ ਲੈ ਜਮਾਂ ਮੱਚ ਜਾਂਦੀ ਐ, ਮੱਚ ਇਹ ਤਾਂ ਖਿੱਲ ਹੋ ਜਾਂਦੀ ਐ ਜਮਾਂ।
ਤੂੰ ਐਂ ਕਰ, ਸਬਜ਼ੀ ਲਿਆ ਕੇ ਦੇ ਅੱਡੇ ਤੋਂ ਕੁੜੀ ਵਾਸਤੇ।
ਮੈਂ ਲਿਆਉਣਾ ਸਬਜ਼ੀ।
ਆ ਮੋਟਰਸਾਈਕਲ ਲੈ ਜਾ ਹੁਣ, ਤੈਨੂੰ ਘੰਟਾ ਤੂੰ ਪਹਿਲਾਂ ਲਾਇਆ, ਪਤਾ ਨਹੀਂ ਕਿੱਥੇ ਬੈਠਾ ਸੀ ਕਿੱਥੇ ਨਾ।
ਹਾਂ, ਮੋਟਰਸਾਈਕਲ ਤੇ ਜਾਣਾ।
ਰਾਜਵੀਰ ਕਹਿੰਦੀ ਮੈਨੂੰ ਤਾਂ ਦਿਸਿਆ ਨਹੀਂ ਬਾਈ ਕਿਤੇ।
ਬੇਬੇ ਨਾਲ ਨਾ ਮੈਂ ਗੱਲ ਕਰੂੰਗਾ, ਮੈਂ ਸਮਝਾਊਂ ਬੇਬੇ ਨੂੰ।
ਬੇਬੇ ਤਾਂ ਹੁਣ ਤੜਕੇ ਆਊ, ਬੇਬੇ ਨਹੀਂ ਘਰੇ ਵੜਦੀ।
ਹਾਂ, ਨਹੀਂ ਆਉਂਦੀ ਨਾ ਆਉਣ ਦੇ।
ਆਹੋ, ਬੇਬੇ ਤਾਂ ਕਿਸੇ ਸਹੇਲੀ ਕੋਲ ਹੀ ਰਾਤ ਕੱਟੂਗੀ ਹੁਣ।
ਹਾਂ, ਕੱਟਣ ਦੇ ਪਰੇ ਰਾਤ ਉਹਨੂੰ, ਭੈਣ ਨਾਲ ਨਹੀਂ ਟੁੱਟਦੇ ਬੇਬੇ ਦੇ ਕਹੇ ਤੋਂ।
ਹਾਂ,
ਬੇਬੇ ਨੂੰ ਕੀ ਪਤਾ ਇਹਨਾਂ ਗੱਲਾਂ ਦਾ।
ਹੁਣ ਕਿਹੜਾ ਹੋ ਜਾਂਦੀ ਨਹੀਂ, 20 ਵਾਰਾਂ ਰਾਤਾਂ ਲਾ ਕੇ ਇਹ ਸਹੇਲੀਆਂ ਕੋਲੇ ਅੱਜ ਲਾ ਆਊਗੀ, ਆਪੇ ਆਜੂ ਤੜਕੇ।
ਉਹ ਚੰਗਾ, ਮੈਂ ਸਬਜ਼ੀ ਲਿਆਉਣਾ, ਭੈਣ ਕਿਤੇ ਵਗ ਨਾ ਜਾਵੇ, ਤੈਨੂੰ ਰੋਕ ਕੇ ਰੱਖੀ।
ਆਏ ਨਹੀਂ ਪਤਾ ਘੰਟੇ ਨੂੰ ਖੜੀ ਹੋਵੇ। ਭੈਣੇ ਕਿਉਂ ਜਾਊਗੀ, ਹੱਥ ਨੂੰ ਤਾਂ ਹੋਇਆ ਪਿਆ ਹੁਣ, ਤੇਰਾ ਵੀ ਸਰੀ ਪਿਆ। ਤੂੰ ਲੈ ਜਾ ਮੋਟਰਸਾਈਕਲ ਲਿਆ, ਚੱਜ ਦੀ ਲਿਆਈ ਕੋਈ ਸਬਜ਼ੀ, ਕਿਤੇ ਗਾਜਰਾਂ ਨਾ ਚੱਕ ਲਈ, ਮੈਂ ਤੈਨੂੰ ਦੱਸਾਂ ਗਾਜਰਾਂ ਤੋਂ ਜੀ ਲਿਆ ਪਿਆ।
ਉਹ ਦੱਸ ਕਾਦੀ ਲਿਆਵਾਂ ਫਿਰ? ਉਹ ਫਿਰ ਮਟਰ ਪਨੀਰ ਹੀ ਲਿਆਉਂ।
ਆ ਪਨੀਰ ਪਨੂਰ ਲਿਆਈ ਜਿਹੜਾ, ਭੁਰਜੀ ਬਣਾ ਲਾਂਗੇ ਪਨੀਰ ਦੀ।
ਠੀਕ ਹੈ। ਉਹ ਨਾਲੇ ਮੈਨੂੰ ਐਂ ਦੱਸ, ਖੋਆ ਕਿੰਨਾ ਲਿਆਉਣਾ ਫਿਰ?
ਖੋਆ 2 ਕਿਲੋ,
2 ਕਿਲੋ ਥੋੜਾ ਹੋਊਗਾ,
ਫਿਰ 3 ਕਿਲੋ ਮੰਗਾ ਲਈ।
3 ਕਿਲੋ ਤਾਂ ਲਈ ਆਉਂਗਾ।
ਆਹੋ, ਮਾੜਾ ਮੋਟਾ ਤਾਂ ਫਿਰ ਘਰੇ ਵੀ ਖਾਧਾ ਜਾਂਦਾ ਹੈ ਜਦੋਂ ਬਣਾਉਨੇ ਆ।
ਹਾਂ, ਤਾਂ ਹੀ ਤਾਂ ਘਟ ਜਾਂਦੀ ਹੈ ਫਿਰ ਚੀਜ਼।
ਹੋਰ ਹੁਣ ਚੱਲ 2 ਕਿਲੋ ਤਾਂ ਕੁੜੀ ਨੂੰ ਦੇਵਾਂਗੀ।
ਉਹ ਫਿਰ ਆਪਾਂ ਗਾਜਰਾਂ ਉਹ ਕਰਾਂਗੇ, ਉਹ ਚਲਾਵਾਂਗੇ ਕਿ ਆਟਾ ਹੀ ਕਰਾਵਾਂਗੇ?
ਉਹ ਕੇਰਾਂ ਖੋਆ ਮੰਗਾ ਲਾ, ਬਾਅਦ ਚ ਦੇਖਾਂਗੇ, ਫੇਰ ਦੇਖਾਂਗੇ ਕੀ ਕਰਨਾ।
ਚੱਲ ਠੀਕ ਹੈ, ਮੈਂ ਲਿਆਉਣਾ।
ਇਹ ਮਾਂ ਨੂੰ ਵੀ ਟੱਪਿਆ ਪਿਆ, ਇਹਦਾ ਸਰੇ ਹੀ ਪਿਆ। ਪਹਿਲਾਂ 100 ਤਾਂ ਸਵਾਲ ਕਰਕੇ ਜਾਂਦਾ। ਗੱਲ ਤਾਂ ਇਹਦੀ ਸਹੀ ਹੈ, ਜੇ ਵਿੱਚ ਗਾਜਰਾਂ ਭੁੰਨ ਕੇ ਪਾ ਦਈਏ ਤੇ ਵਧੀਆ ਬਣ ਜੇ ਗਜਰੇਲਾ। ਭੈਣ ਨੂੰ ਤਾਂ ਉਹੀ ਗੱਲ, ਬੇਬੇ ਤਾਂ ਹੁਣ ਚੜੀ ਏ, ਭੈਣ ਨੂੰ ਦੇਣੀ ਪਊ ਚੋਰੀਓਂ ਗਜਰੇਲਾ, ਦੇ ਜਾਂਗੇ ਦੇਖੀ ਜਾਊ। ਉਹੀ ਗੱਲ, ਆਪਦੀਆਂ ਧੀਆਂ ਹੁੰਦੀਆਂ, ਆਪਦੀਆਂ ਨੂੰ ਤਾਂ ਬਥੇਰਾ ਦੇਣ ਦੀ ਚੱਕ ਚੱਕ। ਇਹ ਚਾਚੇ ਦੀ ਧੀ ਰਹੀ ਨਾ, ਇਹ ਤੇ ਮੱਚਦਾ ਨਹੀਂ। ਉਹੀ ਗੱਲ, ਚਾਚੀਆਂ ਤਾਈਆਂ ਜੇ ਮਾਵਾਂ ਬਣ ਜਾਣ, ਫਿਰ ਮਾਵਾਂ ਨੂੰ ਕੌਣ ਰੋਵੇ ਭਈ।
ਲੈ ਮੈਥੋਂ ਕਿਸੇ ਦੇ ਘਰੇ ਕਿਉਂ ਰਾਤਾਂ ਕੱਟੀ ਦੀਆਂ ਆ, ਕਿਸੇ ਦੀ ਕੁੜੀ ਪਿੱਛੇ, ਚੜੇਲ ਪਿੱਛੇ। ਮੈਨੂੰ ਕਹਿੰਦੀ ਜਾ ਕਿਸੇ ਦੇ ਘਰੇ ਵਗ ਜਾ। ਜਰਕਦੇ ਨੇ ਕਹੇ ਤਾਂ ਨਹੀਂ ਆਖਿਆ ਬੇਬੇ ਆ ਜਾ ਕਿਸੇ ਦੇ ਘਰੇ ਨਾ ਰਾਤ ਕੱਟੀ। ਆ ਕੀ ਪਿਆ ਹੈਗਾ? ਪਤਾ ਨਹੀਂ ਕਾਹਦੇ ਵਾਲਾ ਕੀ ਭਰਿਆ ਜਾ ਪਿਆ ਲਫਾਫਾ ਜਿਹਾ, ਦੇਖਦੀ ਐ ਕੀ ਚੀਜ਼ ਹੋਈ। ਨਾਲੇ ਮੋਟਰਸਾਈਕਲ ਬਾਹਰ ਕੱਢਿਆ ਪਿਆ, ਕਿਵੇਂ ਕੁਛ ਲਿਆ। ਮਟਰ ਪਨੀਰ ਹੈ, ਬਾਖਰੂ ਦੇਖ ਐਂ ਲਿਆ ਲਿਆ ਖਵਾਉਂਦੇ ਨੇ ਬਗਾਨਿਆਂ ਦੀਆਂ ਕੁੜੀਆਂ ਨੂੰ, ਸੰਗ ਨਹੀਂ ਆਉਂਦੀ। ਲੈ ਜਾਂਦੀ ਆ ਚੱਕ ਕੇ, ਬਣਾ ਲੈਣ ਦੇ ਜਿਉਂ ਮੈਂ ਬਣਾਉਣ। ਹੁਣ ਲੈ ਜੂ ਮੈਂ ਚੱਕ ਕੇ। ਕਿਵੇਂ ਪੈਸੇ ਲਾਉਂਦੇ ਨੇ। ਲੈ ਕਿਹਦੇ ਚਾਚੇ ਦੀ ਕੁੜੀ ਆਈ ਆ, ਗਾਹਾਂ ਗਾਹਾਂ ਦੀ ਗਾਹਾਂ। ਇਹ ਤਾਂ ਰੋਜ਼ ਹੀ ਇੱਥੇ ਪਿੱਪਲ ਲੱਗੀ ਰਹਿੰਦੀ ਆ। ਕਿਧਰੇ ਮਟਰ ਪਨੀਰ ਧਰਦੇ ਨੇ, ਕਿਧਰੇ ਚੀਜ਼ਾਂ ਦਿੰਦੇ ਨੇ ਉਹਨੂੰ। ਬੁਰੇ ਹਾਲ ਭਾਈ, ਕੀ ਰਾਮ ਦੀ ਦਹਾਈ ਐ।
ਆ ਕੁਰਸੀ ਤੇ ਮੈਂ ਮਟਰ ਪਨੀਰ ਰੱਖਿਆ ਸੀਗਾ, ਇੱਥੇ ਹੈ ਹੀ ਨਹੀਂ ਗੱਲ ਐ। ਹਰਪ੍ਰੀਤ ਹੀ ਨਾ ਚੱਕ ਕੇ ਲੈ ਗਈ ਹੋਵੇ। ਹਰਪ੍ਰੀਤ ਨੂੰ ਪੁੱਛਦਾ। ਹਰਪ੍ਰੀਤ ਕਿੱਧਰ ਵਾ ਗਈ? ਅੱਛਾ, ਰਸੋਈ 'ਚ ਅੱਗ ਮਚਾਈ ਬੈਠੀ ਐ। ਲੈ ਭੈਣ ਵੀ ਉੱਥੇ ਹੀ ਬੈਠੀ ਐ।
ਆ ਸੀ ਅਸੀਂ ਤਾਰੇ ਕਿਵੇਂ?
ਉਹ ਮੈਂ ਤਾਂ ਮਟਰ ਪਨੀਰ ਲਿਆ ਕੇ ਉੱਥੇ ਤੇ ਰਹੀ, ਤੂੰ ਚੱਕ ਲਈ।
ਲੈ ਮੈਂ ਕਿੱਥੋਂ ਚੱਕ ਲਈ? ਇਸ ਤਾਂ ਅੱਗ ਮਚਾਈ ਬੈਠੀਆਂ ਲੱਕੜਾਂ ਲਾ ਕੇ ਵੀ ਇੱਥੇ ਚੁੱਲ੍ਹੇ ਤੇ ਧਰ ਲਾਂਗੇ। ਲੈ ਫੜਾ ਨਾ।
ਕਮਾਲ ਦੀ ਗੱਲ ਐ, ਮੈਂ ਨਾ ਮਟਰ ਲਿਆ ਸੀ ਨਾ ਮੈਂ ਪਨੀਰ ਲਿਆ ਸੀ, ਉੱਥੇ ਕੁਰਸੀ ਤੇ ਰਹੇ, ਤੈਨੂੰ ਦਿਖਾਵਾਂ। ਚੱਕ ਕੇ ਕੌਣ ਲੈ ਗਿਆ ਉੱਥੋਂ?
ਕਿੱਥੇ? ਤੇ ਫਿਰ ਮੈਨੂੰ ਕੀ ਪਤਾ ਕੌਣ ਲੈ ਗਿਆ ਹੁਣ। ਮੈਂ ਤੇ ਰਾਜਵੀਰ ਤਾਂ ਇੱਥੇ ਬੈਠੀਆਂ, ਅਸੀਂ ਤਾਂ ਲੱਕੜਾਂ ਲਾ ਕੇ ਅੱਗ ਮਚਾ ਲਈ ਚੁੱਲ੍ਹੇ 'ਚ।
ਉਹ ਮੈਂ ਕਾਹਲੀ ਸੀ ਥੋੜਾ ਇੱਧਰ ਵਗ ਗਿਆ। ਮੱਝਾਂ ਵੀ ਨਹੀਂ ਮਹਾ ਮੱਝਾਂ ਨੂੰ ਨੀਰਾ।
ਲੈ ਓਏ ਇੱਥੋਂ ਤਾਂ ਕੋਈ ਕੁੱਤਾ ਬਿੱਲਾ ਵੀ ਖਿੱਚ ਕੇ ਲਿਜਾ ਸਕਦਾ ਜੋ ਤੂੰ ਇੱਥੇ ਧਰ ਗਿਆ। ਹੁਣ ਕੀ ਪਤਾ ਕਿੱਧਰ ਗਿਆ, ਹੁਣ ਕਿੱਥੋਂ ਬਾਹਰ ਗਏ।
ਕੁੱਤਾ ਵੇਲਾ ਗੱਲ ਪੱਕੀ ਐ ਵੀ ਹਨਾ, ਕਿਤੇ ਕੋਈ ਕੁਤੜੀ ਨਾ ਲੈ ਗਿਆ ਹੋਰ ਪੰਗਾ ਕਰ ਲਿਆ ਮੈਂ ਤਾਂ।
ਹਾਂ ਲੈ ਹੁਣ ਉਹੀ ਗੱਲ ਹੈ, ਲਫਾਫਾ ਖਿੱਚ ਕੇ।
ਉਹ ਮੈਂ ਤੈਨੂੰ ਬੋਲ ਵੀ ਮਾਰਿਆ ਸੀ ਵਾਰ ਵੀ ਤੂੰ ਚੱਕ ਲੈ ਤੂੰ ਰਸੋਈ 'ਚ, ਫਿਰ ਤੂੰ ਉਹ ਬੋਲੀ ਨਹੀਂ
ਹੁਣ ਜੇ ਕੋਈ ਕੁੱਤਾ ਬਿੱਲਾ ਲੱਗਿਆ ਹੁੰਦਾ ਫਿਰ ਲਫਾਫੇ ਦੀ ਵੀ ਘੜੀਸ ਹੁੰਦੀ, ਕਿਤੇ ਤਾਂ ਹੁੰਦੇ ਹੀ ਨਹੀਂ, ਕਿਤੇ ਘੜੀਸ ਤਾਂ ਹੈ ਨਹੀਂ।
ਨਾ ਕੋਈ ਕਿਤੇ ਪੈੜ ਦਿੰਦੀ ਐ ਕੁੱਤੇ ਦੀ। ਹੁਣ ਕੀ ਪਤਾ ਲੱਗੇ ਕੌਣ ਲੈ ਗਿਆ। ਚੱਲ ਫਿਰ ਮੈਂ ਹੋਰ ਲਿਆਉਣਾ, ਫਿਰ ਹੋਰ ਕੀ ਹੈ ਹੁਣ।
ਬੂਮਾ ਮਰ ਜਾ, ਹੋ ਜਾਂਦੀ ਆ ਬੇਬੇ, ਨੀ ਬੇਬੇ ਹੋ ਜਾਂਦੀ ਆ ਲਫਾਫਾ ਚੱਕੀ ਗਲੀ ਪਈ। ਉਹੀ ਆਈ ਸੀ ਜਮਾ, ਹੋ ਦੇਖ ਲਾ ਉਹ ਟੱਪ ਗਈ। ਬੂਮਾ ਮਰ ਜਾਏ, ਬੁੜੀ ਦਾ ਕੀ ਬਣੂਗਾ।
ਹੋ ਜਾਂਦੀ ਐ ਬੇਬੇ ਦਾ ਗੱਲ ਪੱਕੀ ਐ ਹਨਾ।
ਦੇਖ ਲਾ ਹੋ ਜਾ ਬੜੀ ਉਹਨਾਂ ਦੇ ਘਰੇ ਜਾ ਬੜੀ ਲੈ ਕੇ ਲਫਾਫਾ ਹੈ, ਬੜਾ ਜੱਬ ਹੋਇਆ।
ਬੜਾ ਪੰਗਾ ਹੋਇਆ ਯਾਰ ਇਹਦਾ। ਹੁਣ ਕਿਵੇਂ ਕਰੀਏ, ਮੈਂ ਜਾਵਾਂ ਮਗਰ ਫਿਰ?
ਕੀ ਮੰਗਰ ਜਾ ਹੁਣ, ਲੈ ਲੋਕਾਂ ਦੇ ਘਰਾਂ 'ਚ ਜਲੂਸ ਕੱਢਣਾ ਹੁਣ। ਉਹੀ ਗੱਲ ਅਗਲਾ ਆਖੂ ਬੁੜੀ ਬਾਬਾ ਚੱਕ ਕੇ ਆ ਗਈ, ਮੁੰਡਾ ਮੰਗਰ ਖੋਹਣ ਆ ਗਿਆ ਹੈ।
ਬੇਬੇ ਦਾ ਵੀ ਜਮਾ ਸਰੀ ਪੈ ਲਿਆ, ਲਿਆਇਆ ਮੈਂ ਆਂਗਾ, ਚੱਕ ਕੇ ਉਹਨਾਂ ਦੇ ਘਰੇ ਲੈ ਗਈ।
ਬੇਬੇ ਨੂੰ ਤਾਂ ਐ ਅੜਿਆ ਵੀ ਕੁੜੀ ਨੂੰ ਕੋਈ ਚੀਜ਼ ਖਵਾਉਣ ਨਾ, ਬਸ ਕੁੜੀ ਦਾ ਉਹੀ ਗੱਲ ਆ ਕਿੱਥੋਂ ਖਵਾ ਦੇਣ ਦੇ ਦੂਗੀ, ਪਨੀਰ ਤਾਂ ਜਰਿਆ ਨਹੀਂ।
ਲੈ ਬੜੀ ਮਾੜੀ ਨੀਤ ਦੀ ਐ ਤਾਂ, ਦੇਖ ਲੈ ਹਨਾ ਕਿੱਡੀ ਮਾੜੀ ਐ। ਉਹ ਮੈਂ ਇੱਥੋਂ ਗਲਤੀ ਤਾਂ ਮੈਥੋਂ ਹੀ ਹੋਈ ਆ, ਮੈਂ ਕਾਹਨੂੰ ਧਰ ਕੇ ਜਾਣਾ ਸੀਗਾ ਇੱਥੇ।
ਮੈਂ ਤਾਂ ਐ ਕਹਿੰਨੀ ਆ
ਮੈਨੂੰ ਛੇਤੀ ਮੱਝਾਂ ਦੀ ਹੋ ਗਈ, ਮਹਾ ਨੀਰਾ ਦੇਖ ਲੈ ਉਧਰ।
ਤੂੰ ਐ ਕਰ, ਉਹ ਕੋਈ ਨਹੀਂ, ਕਿਹੜਾ ਬਗਾਨੀ ਕੁੜੀ ਐ। ਕੀ ਗੱਲ ਐ ਹੁਣ ਜਿਹੜਾ ਸਾਗ ਪਿਆ ਤੜਕਾ ਲਾਇਆ ਉਹ ਤਾਂ ਸਾਗ ਨਹੀਂ ਖਾ ਲੂਗੀ ਵਿਚਾਰੀ, ਰੋਟੀਆਂ 'ਚ ਤਾਂ ਉਹੀ ਤੱਤਾ ਕਰ ਲਾਂਗਾ।
ਉਹ ਮੈਂ ਹੋਰ ਲਿਆਉਣਾ ਜਾ ਕੇ ਯਾਰ, ਕਿਉਂ ਸਾਗ ਨਾ ਖਾ ਲੂਗੀ।
ਜਾਂ ਐ ਕਰ ਫਿਰ ਬਣੀ ਬਣਾਈ ਸਬਜ਼ੀ ਲਿਆ, ਤੂੰ ਸਬਜ਼ੀ ਲਿਆ ਬਣੀ ਬਣਾਈ ਤੇ ਐ ਕਰੀ, ਉਹ ਤੂੰ ਹੋਟਲ ਵਾਲੇ ਨੂੰ ਐ ਕਹਿ ਕੇ ਆਈ ਵੀ ਤੁਸੀਂ ਖੋਆ ਇੱਥੇ ਹੀ ਤਿਆਰ ਕਰ ਦਿਓ, ਉੱਥੇ ਹੀ ਤਿਆਰ ਕਰ ਦੇਣਗੇ ਹੋਟਲ ਵਾਲੇ, ਕਰਦੇ ਆਪਣੇ।
ਮੈਂ ਸਬਜ਼ੀ ਲਿਆਉਣਾ ਬਣੀ ਬਣਾਈ। ਇਹਨੂੰ ਲਾ ਲੈਣ ਦੇ ਜ਼ੋਰ ਜਿਹੜਾ ਬੇਬੇ ਲਾਉਂਦੀ ਹੈਗੀ। ਗੱਲ ਤੇਰੀ ਜਮਾਂ ਸਹੀ ਹੈ।
ਆ ਮੈਂ ਤਾਈ ਨੂੰ ਫੋਨ ਲਾ,
ਜੇ ਕਿਤੇ ਮੈਂ ਘਰੇ ਲਿਆਇਆ ਤਾਂ ਪਤਾ ਨਹੀਂ ਕੀ ਪੰਗਾ ਕਰੂ ਖੜਾ ਇਹ।
ਮੈਂ ਨਾ ਉਹ ਦੂਜੇ ਘਰ ਵਾਲੀ ਭੈਣ ਨੂੰ ਫੋਨ ਲਾ ਕੇ ਪੁੱਛਿਆ ਸੀ, ਮਾੜੀਏ ਅਸੀਂ ਲੈਣਾ ਖੋਆ, ਵਧੀਆ ਕਿਹੜਾ ਦਿੰਦਾ? ਉਹ ਕਹਿੰਦੀ ਆਪਣੇ ਅੱਡੇ ਤੇ ਤਾਂ ਹੈਗਾ।
ਮੈਂ ਉਹਨੂੰ ਕਹਿ ਕੇ ਆਉਣਾ ਉਧਰ ਹੀ।
ਉਹਨੂੰ ਐ ਕਹਿ ਦੇ ਵੀ 3 ਕਿਲੋ ਤਾਂ ਖੋਆ ਤਿਆਰ ਕਰਦੀ ਵਧੀਆ, ਪੂਰਾ ਵਧੀਆ ਖੋਆ, ਭਾਵੇਂ 2 ਰੁਪਏ ਵੱਧ ਲਾ ਲਈ, ਤੇ ਕੁੜੀ ਨੂੰ ਨਾ ਦੋ ਡੱਬੇ ਭਰਾ ਕੇ ਉੱਥੋਂ ਦੇ ਕੇ ਉਧਰ ਹੀ ਤੋਰਿਆ ਹੀ, ਕਿਹੜਾ ਇਹ ਲੋਹੜੀਆਂ ਦੇ ਸਮਾਨ ਦੇਣ ਦੇਊਗੀ।
ਬਸ ਠੀਕ ਹੈ। ਉਹ ਜਿਹੜਾ ਹੁੰਦਾ ਨਾ ਉਹਦਾ ਚੰਗਾ ਹੀ ਹੁੰਦਾ ਹੈ।
ਆਹੋ, ਆ ਵਧੀਆ ਹੋਇਆ ਜਿਹੜਾ ਪਨੀਰ ਲੈ ਗਈ ਚੱਕ ਕੇ।
ਪਤਾ ਲੱਗ ਗਿਆ ਬੇਬੇ ਦਾ ਤਾਂ, ਬੇਬੇ ਦੀ ਕਰਤੂਤਾਂ ਦਾ ਜਮਾਂ ਹੀ ਪਤਾ ਲੱਗ ਗਿਆ।
ਗੱਡੀ 'ਚ ਨਾ ਮਾਰੀ ਮੋਟਰਸਾਈਕਲ, ਹਟ ਜਾ, ਮੈਂ ਪਰੇ ਕਰ ਦਿਆਂ ਪੀੜੀ ਜੀ। ਤੂੰ ਐ ਕਰ, ਸਬਜ਼ੀ ਲਿਆ ਤੇ ਅਸੀਂ ਤਾਂ ਰੋਟੀ ਬਣਾਉਣੀਆਂ, ਆਟਾ ਗੁੰਨਿਆ ਪਿਆ।
ਮੈਂ ਲਿਆਉਣਾਗਾ।
ਆਹੋ, ਆ ਲੱਕੜਾਂ ਲਾਈਆਂ।
ਹੁਣ ਲਾ ਲਈ ਬੇਬੇ ਨੂੰ ਕਹਿੰਦੇ ਲਾ ਲੈ ਜ਼ੋਰ ਕਰੇ, ਅਸੀਂ ਤਾਂ ਮਟਰ ਪਨੀਰ ਹੀ ਖਵਾਵਾਂਗੇ ਆਪਦੀ ਭੈਣ ਨੂੰ।
ਬੇਬੇ ਤਾਂ ਆਪਦਾ ਜ਼ੋਰ ਲਾਊਗੀ ਜਿੰਨਾ ਲੱਗਦਾ, ਉਹ ਨਹੀਂ ਹਟਦੀ ਬੁੜੀ, ਉਹ ਨਹੀਂ ਸੁਧਰਦੀ। ਜਿਵੇਂ ਕਹਿੰਦੇ ਹੁੰਦੇ ਆ ਕਿ ਕੁੱਤੇ ਦੀ ਪੂੰਛ ਚੋਂ ਨਾ ਵਲ ਨਹੀਂ ਨਿਕਲਦੇ ਹੁੰਦੇ, ਉਹ ਤਾਂ ਬਿੰਗੀ ਦੀ ਬਿੰਗੀ ਰਹੂ। ਇਹ ਬੁੜੀ ਤਾਂ ਬਿੰਗੀ ਦੀ ਬਿੰਗੀ ਰਹੂ, ਇਹ ਨਹੀਂ ਸਿੱਧੀ ਹੁੰਦੀ, ਇਹ ਨਹੀਂ ਸੁਧਰ ਸਕਦੀ। ਕਿੰਨਾ ਜ਼ੋਰ ਮਰਜ਼ੀ ਲਾ ਲਾ, ਕਿੰਨਾ ਮਰਜ਼ੀ ਇਹਦੇ ਨਾਲ ਮੱਥਾ ਭਕਾਈ ਮਾਰ ਲਾ। ਚੱਲ ਜਿਹੜਾ ਕੁਛ ਇਹਨੇ ਕਰਨਾ ਇਹਨੂੰ ਕਰਨ ਦੇ, ਜਿਹੜਾ ਸਾਥੋਂ ਹੋਇਆ ਅਸੀਂ ਕਰਾਂਗੇ। ਲੈ ਲਾ ਲਈ ਜ਼ੋਰ ਫਿਰ ਹੁਣ ਕੁੜੀ ਨੂੰ ਲੋਹੜੀ ਤੇ, ਉਹੀ ਗੱਲ ਨਹੀਂ ਤਾਂ ਖੋਆ ਦੇਵਾਂਗੇ, ਨਾਲੇ ਸਾਰਾ ਸਮਾਨ ਦੂਜਾ ਕਹਿ ਦੂੰਗੀ ਇਹਨੂੰ ਵੀ ਗੱਚ ਘਰ ਆਉੜੀਆਂ ਜਿੰਨਾ ਵੀ ਹੋਇਆ, ਕੁੜੀ ਨੂੰ ਭਾਵੇਂ 5 ਕਿਲੋ ਸਮਾਨ ਦੇ ਆਈ। ਲਾ ਲਾ ਬੇਬੇ ਜ਼ੋਰ ਜਿੰਨਾ ਤੇ ਇੱਥੋਂ ਲੱਗਦਾ।